ਲੈ ਮਾਸੀ ਬਾਹਲੀ ਹੁਸ਼ਿਆਰ ਬਣਦੀ ਐ, ਆਖੂ ਮੇਰਾ ਦਮ ਚੜ ਗਿਆ, ਮਸਾਂ ਉੱਡ ਕੇ ਆਇਆ। ਮਾਸੀ ਤਾਂ ਆ ਬੈਠੀ ਐ।
ਕੀ ਗੱਲ?
ਮਾਸੀ, ਹਾਂ, ਮੇਰਾ ਦਮ ਚੜ ਗਿਆ।
ਹਾਂ। ਉਹ ਕੀ ਗੱਲ ਹੋ ਗਈ? ਖੈਰ ਤਾਂ ਹੈ?
ਓਹੋ ਓਹੋ ਹੋ, ਕਿਹੜੀ ਖੈਰ?
ਕੀ ਹੋ ਗਿਆ? ਹਾਂ ਹਾਂ, ਦੱਸ ਦੇ ਨਾ ਛੇਤੀ, ਮੇਰਾ ਬਲੱਡ ਘਟ ਜੂ।
ਖੈਰ ਕਿੱਥੇ ਐ? ਸਾਰਾ ਕੰਮ ਤੂੰ ਹੀ ਕਰਾਇਆ, ਬਲੱਡ ਤਾਂ ਤੇਰਾ ਘਟੂਗੀ।
ਕੀ ਹੋ ਗਿਆ?
ਤੂੰ ਮੈਨੂੰ ਤੈਨੂੰ ਲੱਖ ਰੁਪਈਆ ਮੰਗਿਆ ਸੀ, ਮੈਂ ਕਿਹਾ ਦੇ ਦੇਣਾ ਕੰਮ ਵਾਲਿਆਂ ਨੂੰ।
ਹਾਂ।
ਉਹ ਦੇਖ ਲੈ, ਕੰਮ ਵਾਲੇ ਦਾ ਢਾਬਾ ਬੰਦ ਕਰਕੇ ਉਹ ਬੈਠੇ ਨੇ ਧਰਨਾ ਲਾਈ, ਕਹਿੰਦੇ ਅਸੀਂ ਨਹੀਂ ਕੰਮ ਕਰਦੇ ਓਨਾ ਚਿਰ।
ਅੱਛਾ।
ਹਾਂ, ਦੇਖ ਲੈ ਹੁਣ ਤੂੰ ਜਿਹਦਾ ਕੰਮ ਬੰਦ ਕਰਾਉਣਾ ਹੈ, ਫਿਰ ਤਾਂ ਉਹਨੂੰ ਲੱਖ ਰੁਪਈਆ ਨਾ ਦੇ, ਨਹੀਂ ਤਾਂ ਲੱਖ ਰੁਪਈਆ ਤੈਨੂੰ ਦੇਣਾ ਪਊਗਾ ਮਾਸੀ ਹੁਣ ਜੇ ਕੰਮ ਚਲਾਉਣਾ ਨਹੀਂ।
ਅੱਛਾ। ਅੱਛਾ।
ਦੋ ਲੱਖ ਰੁਪਈਆ ਜਿਹੜਾ ਲੱਗਿਆ ਉਹ ਵੀ ਐਵੇਂ ਹੀ ਜਾਂਦਾ ਹੈ।
ਲੈ ਫੇਰ ਹੁਣ ਦੇ ਦੇ ਫੇਰ ਉਹਨੂੰ, ਹੋਰ ਕੀ ਹੈ, ਫੇਰ ਮੈਂ ਦੇਵਾਂ ਪੈਸੇ ਤੈਨੂੰ?
ਮਾਸੀ, ਤੂੰ ਮੈਨੂੰ ਵਾਰੀ ਵਾਰੀ ਪੁੱਛੀ ਜਾਂਦੀ ਐ ਕਿ ਦੇਵਾਂ ਪੈਸੇ, ਦੇਵਾਂ ਪੈਸੇ, ਉਦੋਂ ਪੈਸੇ ਦੇਂਗੇ ਜਦੋਂ ਬੰਦੇ ਉੱਡ ਗਏ। ਹਾਂ।
ਤੇ ਵੀ ਮੈਂ ਤਾਂ ਉਹ ਦਿਮਾਗ ਉਹ ਫਿਰ ਗਿਆ, ਮੈਨੂੰ ਪਤਾ ਹੀ ਨਹੀਂ ਲੱਗਿਆ।
ਹਾਂ, ਤੇਰਾ ਦਿਮਾਗ ਤਾਂ ਕਿਹੜਾ ਦਿਮਾਗ ਤੇਰਾ ਐਵੇਂ ਹੀ ਗੇੜੇ ਖਾਈ ਜਾਂਦਾ ਹੈਗਾ। ਉਹ ਤਾਂ ਪੁਰਾਣੀਆਂ ਗੱਲਾਂ ਨੇ।
ਉਹ ਮੈਨੂੰ ਹਰਪ੍ਰੀਤ ਨੇ ਸਮਝਾਤੀ ਗੱਲ, ਫੇਰ ਮੇਰੇ ਦਿਮਾਗ 'ਚ ਵੜ ਗਈ ਗੱਲ।
ਹਾਂ, ਅਗਲੇ ਦਾ ਪੰਜ ਪੰਜ ਹਜ਼ਾਰ ਰੁਪਿਆ, ਉਹਦਾ ਦਸ ਦਸ ਹੀ ਮੰਗਦੇ ਸੀ, ਪੂਰੀ ਤਨਖਾਹ ਮੰਗਦੇ ਸੀ ਐਡਵਾਂਸ ਇੱਕ। ਮੈਂ ਤਾਂ ਫਿਰ ਵੀ ਉਹਨਾਂ ਨੂੰ ਪੰਜ ਹਜ਼ਾਰ ਹੀ ਕਹਿ ਕੇ ਆਇਆ, ਪੰਜਾਹ ਹਜ਼ਾਰ ਰੁਪਿਆ ਉਹਨਾਂ ਦਾ ਹੋ ਜੂ, ਪੰਜਾਹ ਹਜ਼ਾਰ ਉਹੀ ਰੁਪਿਆ ਮੈਨੂੰ ਖਰਚਣ ਵਾਸਤੇ ਵੀ ਚਾਹੀਦਾ, ਇੱਥੇ ਮੈਂ ਬੈਠੂੰਗਾ, ਕੰਮ ਧੰਦਾ ਚਲਾਉਂਗਾ, ਕੋਈ ਸਮਾਨ ਮੰਗਾਉਣਾ, ਕੋਈ ਹੋਰ।
ਅੱਛਾ। ਆਹ ਕੋਈ ਵੀ ਬੰਦੇ ਪੈਸਾ ਹੋਵੇ।
ਹਾਂ, ਸਬਜ਼ੀਆਂ ਵੀ ਆਉਣਗੀਆਂ, ਸਾਰਾ ਸਮਾਨ ਹੀ ਰੋਜ਼ ਆਇਆ ਕਰੂ, ਮਟਰ ਪਨੀਰ ਬਣਾਇਆ ਕਰਾਂਗੇ, ਦੁੱਧ ਵੀ ਦੁੱਧ ਲਿਆ ਕਰਾਂਗੇ ਮਨ ਪੱਕਾ।
ਹਾਂ, ਜੇ ਮੈਂ ਤੈਨੂੰ ਦੇ ਆਂਦੀ ਪੰਜਾਹ ਹਜ਼ਾਰ, ਚੱਲ ਤੂੰ ਹੁਣ ਨਾ ਦੇ ਦੇ, ਮੈਂ ਤੈਨੂੰ ਭੱਜ ਕੇ ਤਾਂ ਨਾ ਆਉਣਾ ਪੈਂਦਾ।
ਹਾਂ, ਭੱਜ ਕੇ ਤਾਂ ਮੈਂ ਤਾਂ ਆਇਆਗਾ, ਮੈਂ ਹੁਣ ਕੀ ਕਰੂੰਗਾ? ਉਹਨਾਂ ਨੂੰ ਕਹਿ ਕੇ ਆਇਆ ਵੀ ਬਾਈ ਬਣ ਕੇ ਬੈਠੇ ਰਹੋ ਤੁਸੀਂ, ਮੈਂ ਮੇਰੀ ਮਾਸੀ ਕੋਲ ਜਾਣਾਗਾ। ਉਹ ਕਹਿੰਦੇ ਤੇਰੀ ਮਾਸੀ ਤਾਂ ਪੁਰਾਣੀਆਂ ਗੱਲਾਂ ਕਰਦੀ ਐ, ਕੰਮ ਤੂੰ ਚਲਾਇਆ ਕਿ ਤੇਰੀ ਮਾਸੀ ਨੇ ਚਲਾਇਆ ਵਾ? ਕਹਿੰਦੇ ਤੇਰੇ ਮੂੰਹ ਨੂੰ ਅਸੀਂ ਆਏ ਆ, ਦੇਖ ਲੈ।
ਆਹ ਲੈ ਆ ਤੂੰ ਹੀ ਆ ਪੁੱਤ ਉਹਨਾਂ ਨੂੰ।
ਹਾਂ, ਦੇਖ ਲੈ, ਜੇ ਪੈਸੇ ਹੁਣ ਡੋਬਣੇ ਆ, ਦੋ ਲੱਖ ਰੁਪਏ ਸਾਡਾ ਆਪਣਾ ਐਵੇਂ ਹੀ ਉਹਨੇ ਲੋਕ ਹੱਸਣਗੇ ਵੀ ਚਲਾ ਲਿਆ ਹੁਣ ਤਾਂ ਢਾਬਾ, ਲੋਕ ਕੀ ਕਹਿਣਗੇ?
ਹੋਰ ਲੋਕ ਝੇਡਾਂ ਕਰਨਗੇ।
ਹਾਂ, ਲੋਕ ਝੇਡਾਂ ਕਰਨਗੇ, ਲੋਕਾਂ ਤੋਂ ਝੇਡਾਂ ਕਰਾਏਂਗੀ ਮਾਸੀ ਤੂੰ। ਤੇਰੇ ਪੈਸੇ ਨਾਲੇ ਮੇਰੀ ਗੱਲ ਸੁਣ ਲੈ, ਟਰੰਕ 'ਚ ਪਏ ਨਹੀਂ ਆਏ ਬਾਅਦ ਦੇ ਪੈਸੇ ਤਾਂ ਖੰਡਿਆਉਣੇ ਪੈਂਦੇ ਨੇ, ਫੇਰ ਵੱਧਦੇ ਨੇ। ਮਾੜਾ ਮੋਟਾ ਦਿਲ ਰੱਖਿਆ ਕਰ ਮਾਸੀ, ਦਿਲ। ਮੈਂ ਕੋਈ ਤੇਰੇ ਠੱਗੀ ਨਹੀਂ ਮਾਰਦਾ, ਤੇਰਾ ਭਾਣਜਾ ਮੈਂ, ਕੋਈ ਬਗਾਨਾ ਨਹੀਂ ਹਾਂ ਮੈਂ।
ਉਹ ਬੁੜੀਆਂ ਦਾ ਮਾਜਨਾ ਥੋੜਾ ਹੀ ਹੁੰਦਾ ਪੁੱਤ।
ਉਹ ਮਾਸੀ ਮਾਜਨਾ, ਮੇਰੀ ਗੱਲ ਸੁਣ, ਤੂੰ ਕਰਨਾ ਕੁਛ ਨਹੀਂ, ਧਰਨਾ ਤੂੰ ਕੁਛ ਨਹੀਂ ਗਾ, ਕਰਨਾ ਸਾਰਾ ਕੁਛ ਮੈਂ ਆ, ਮੈਂ ਭੱਜ ਨੱਠ ਕਰੀ ਜਾਂਦਾ। ਕੱਲੇ ਤੇਰੇ ਰੁਪਈਏ ਹੀ ਨੇ, ਕੀ ਗੱਲ ਐ? ਰੁਪਈਏ ਤਾਂ ਮੈਂ ਦੇ ਹੀ ਸਕਦੀ ਐ, ਅੱਧੋ ਅੱਧ ਆਪਣਾ ਆਮਦਨ ਆਪਾਂ ਨੂੰ ਬਥੇਰੀ ਹੋ ਉੱਥੋਂ, ਕਰੋੜਪਤੀ ਬਣ ਜਾਈਂ, ਕਰੋੜਪਤੀ ਮਾਸੀ ਤੂੰ।
ਆਹੋ ਤਾਂ ਦੁੱਧ ਹੈ।
ਮਾਸੀ ਹੁਣ ਕਿਉਂ ਸੋਚਾਂ 'ਚ ਪਈ ਐ? ਉਹ ਚੱਕ ਲਿਆ ਪੈਸੇ ਹੁਣ, ਦੇ ਦੇ ਪਰੇ ਮੈਨੂੰ ਪੈਸੇ, ਚੱਕ ਲਿਆ ਟਰੰਕੀ ਜੀ।
ਚੱਲ ਫਿਰ ਮੈਂ ਲਿਆਉਣੀ ਆ ਪੁੱਤ, ਲਿਆਉਣੀ ਆ। ਉਹ ਵੀ ਐ ਜੇ ਤਾਂ ਹੈਗਾ ਹੀ ਆ ਵੀ ਐ ਲੱਗੀ ਜਾਂਦੇ ਆ ਪੈਸੇ ਦੜਾ ਦੜ।
ਹਾਂ, ਚੱਕ ਲਿਆ, ਚੱਕ ਲਿਆ ਟਰੰਕੀ ਜੀ ਆਪਦੀ।
ਲਿਆਉਣੀ ਆ ਮੈਂ, ਬੈਠਾ ਨਹੀਂ ਫਿਰ ਤੂੰ ਲਿਆ ਕੇ ਦਿੰਨੀ ਆ।
ਆਹੋ, ਮੈਂ ਤਾਂ ਉਹਨਾਂ ਚਿਰ ਕਿੱਧਰ ਜਾਣਾ ਮਾਸੀ? ਲੈ ਮਾਸੀ ਕਹਿੰਦੀ ਅਗੇ ਬੈਠਾ ਰਹੀ, ਮਾਸੀ ਕਮਲੀ ਐ।
ਲੈ ਲੈ ਫੇਰ ਸਾਰੇ ਪੈਸੇ ਲਾ ਕੇ।
ਉਹ ਮੈਂ ਕਿੱਧਰ ਜਾਣਾ? ਇਹ ਤੂੰ ਲੱਖ ਰੁਪਏ ਨੂੰ ਮੰਨ ਗਈ, ਹੁਣ ਤਾਂ ਮੇਰਾ ਵੀ ਬਲੱਡ ਠੀਕ ਹੋ ਜਾਂਦਾ ਫਿਰ ਤਾਂ।
ਚਲ ਮਾਸੀ, ਮਾਸੀ ਮੰਨੀ ਗਈ। ਆ ਜਾ ਮਾਸੀ, ਉਹ ਬੰਦੇ ਨਾ ਕਿਤੇ ਉੱਡ ਜਾਣ।
ਉਹ ਨਹੀਂ ਪੁੱਤ, ਮੈਂ ਲਿਆਈ।
ਹਾਂ, ਆ ਜਾ ਮਾਸੀ, ਆ ਜਾ।
ਹਾਂ, ਉਹ ਤੂੰ ਸਾਰੇ ਤਾਂ ਨੀ ਲੈ ਕੇ ਉੱਡਣੇ ਕਮਲਿਆ, ਉਹ ਮਾਤਾ ਨੂੰ ਦਿੰਨੀ ਆ।
ਹਾਂ, ਆ ਜਾ ਮਾਸੀ ਬਸ। ਹੋਰ ਮਾਸੀ, ਉਹ ਮਾਸੀ ਕਿੰਨੇ ਕੁ ਰੁਪਈਏ ਚ?
ਓਹੋ,
ਸਾਰਾ ਤਿੰਨ ਲੱਖ ਦਾ ਰੁਪਈਆ। ਉਹ ਮੈਂ ਉਹ ਲੱਖ ਰੁਪਈਆ ਦਿਆਂ, ਉਹ ਉਸ ਮੈਂ ਮੋੜ ਲਿਆਉਂਗਾ।
ਤੂੰ ਐ ਕਰੀ, ਉੱਥੇ ਆ ਲੈ ਜਾ ਆਪਣੀ ਅਹ, ਮੇਰਾ ਚਿੱਕਾ ਤੇ ਉੱਥੇ ਲੱਖ ਰੁਪਏ ਹੀ ਕਢਾਈ, ਲੱਖ ਦਾ ਹੀ ਆਏ ਇਹ
ਐਫਡੀ ਹੈ?
ਆ ਝੋਲਾ ਲੈ ਜਾ,
ਆਹੋ ਆਹੋ, ਲੱਖ ਹੀ ਕਢਾਈ ਤੂੰ।
ਅੱਛਾ, ਐਫਡੀ ਆ। ਹਾਂ, ਬਸ ਠੀਕ ਹੈ, ਠੀਕ ਹੈ। ਉਹ ਮੈਂ ਲੱਖ ਹੀ ਕਢਾਊਂਗਾ।
ਝੋਲਾ ਲੈ ਜਾ ਝੋਲਾ।
ਅਸਲ ਤਾਂ ਮੈਂ ਨਾਲ ਬਾਗ ਚੱਲਦੀ ਆ ਕਿ ਆ ਚੱਲ, ਤੇਰੇ ਤੇ ਵਿਸ਼ਵਾਸ ਹੀ ਆ।
ਉਹ ਕੋਈ ਗੱਲ ਨਹੀਂ, ਉਹ ਐਫਡੀ ਤਾਂ ਮੈਂ ਜਦੋਂ ਜਾ ਕੇ ਮੈਨੇਜਰ ਨੂੰ ਫੜਾਤੀ, ਇਹ ਤਾਂ ਕੱਢ ਕੇ ਦੇ ਹੀ ਦੇਣਗੇ।
ਹਾਂ ਹਾਂ, ਆਹੋ, ਤੂੰ ਕਹਿੰਦੀ ਲੱਖ ਕੁ ਚਾਹੀਦਾ ਮੈਨੂੰ,
ਤੇ ਜਿਹੜੇ ਆਪਣੇ ਕੋਲ ਨਗਦ ਪਏ, ਨਗਦ ਪਈ ਹੈ।
ਇਹ ਪੈਸੇ ਰਹਿੰਦੇ।
ਹਾਂ ਮਾਸੀ, ਤੂੰ ਤਾਂ ਬਾਹਲੀ ਸਿਆਣੀ ਹੈ ਹਨਾ, ਵੀ ਇਹਦਾ ਕੋਲ ਇਹਦਾ ਆਪਾਂ ਕਦੋਂ ਮਰਜ਼ੀ ਵਰਤ ਲਈਏ।
ਹੋਰ ਚੱਲ ਤੂੰ ਤੇਰਾ ਆਹੋ ਆ ਕਢਾ ਲੈ ਫਿਰ,
ਕਿੰਨੇ ਦੀ ਆ ਮਾਸੀ ਐਫ ਡੀ?
ਆ ਲੈ ਬੈਂਕ ਵਾਲ
ਬਸ ਇਹਨੂੰ ਲੱਖ ਹੀ ਚਾਹੀਦਾ।
ਲੱਖ ਰੁਪਏ ਦੀ ਹੈ। ਉਹ ਲੈ
ਦੋ ਲੱਖ ਦੀ ਐ।
ਦੋ ਲੱਖ ਦੀ ਹੈ।
ਤਾਂ ਹੀ ਤਾਂ ਮੈਂ ਤੈਨੂੰ ਕਹਿੰਦੀ ਵੀ ਲੱਖ ਹੀ ਕਢਾਈ, ਬਾਹਲੇ ਨਾ ਕਢਾਈ,
ਲੱਖ ਫੇਰ ਤਾਂ ਮੈਂ ਲੱਖ, ਮੈਂ ਤਾਂ ਲੱਖ ਹੀ ਖੋਲਣਾ, ਮੈਂ ਲੱਖ ਤੋਂ ਵੀ ਘੱਟ ਹੀ ਕਢਾ ਲੂੰਗਾ ਜੇ ਦੋ ਲੱਖ ਦੀ ਹੈ ਇਹ।
ਤੂੰ ਲੱਖ ਹੀ ਕਢਾਈ ਪੁੱਤ। ਆਹੋ,
ਜੇ ਲੋੜ ਉਹਨੇ ਕਢਾ ਲਈ, ਵਗ ਜਾ ਹੁਣ। ਜੇ ਬੰਦੇ ਵਗ ਉਦੋਂ ਜਾਏਗਾ।
ਉਹ ਤੇ ਸਾਈਨ ਅੰਗੂਠਾ ਦਾ ਫਿਰ ਜੇ ਕਰਾਉਣਾ ਹੋਊਗਾ ਫਿਰ ਕਿਵੇਂ ਕਰੂੰਗਾ?
ਉਹਦਾ ਮੈਨੂੰ ਤਾਂ ਸੁਣ ਗਿਆ, ਮੈਂ ਤਾਂ ਹੀ ਭੱਜ ਕੇ ਝੋਲਾ ਲੈ ਕੇ ਆਈ ਹਾਂ।
ਉਹ ਤੂੰ ਬ- ਬਸ ਮੈਨੇਜਰ ਨੂੰ ਪਤਾ ਹੀ ਆਪੇ ਕੱਢ ਕੇ ਦੇ ਦੂ ਵੀ ਮੇਰੀ ਮਾਸੀ ਨੇ ਕਿਹਾ, ਮੇਰਾ ਫੋਨ ਤੇ ਗੱਲ ਕਰਾ ਦੇ।
ਤੂੰ ਐਂ ਕਰੀ, ਫੋਨ ਤੇ ਗੱਲ ਕਰਾਈ ਮੇਰੇ ਜਾਂਦੇ ਨੂੰ, ਫੋਨ ਤੇ ਗੱਲ ਕਰਾ ਦੀ ਮੈਨੇਜਰ ਨਾਲ, ਫੋਨ ਲਾ ਲੈ ਤੂੰ ਮਾਸੀ ਨੇ ਜਗ੍ਹਾ।
ਆਹੋ ਆਹੋ
ਹਾਂ,
ਲੈ ਭੱਜ ਕੇ ਚੜਾ ਕੇ ਲੈ ਜੀ ਮਾਸੀ ਨੂੰ ਜੇ ਲੋੜ ਪੈਗੀ।
ਜੇ ਲੋੜ ਪਈ ਤਾਂ ਮੈਂ ਤੈਨੂੰ ਭੱਜ ਕੇ ਕਢਾ ਕੇ।
ਆਹੋ, ਜੇ ਲੋੜ ਪਈ
ਹਾਂ
ਕੋਈ ਨਹੀਂ,
ਕਰਾ ਲਈ। ਨਹੀਂ, ਅਸੀਂ ਲੋੜ ਪੈਂਦੀ ਨਹੀਂ, ਮੈਨੇਜਰ ਦੇ ਦੂਗਾ ਬਥੇਰਾ, ਚੱਲਦਾ ਉਹਦੇ ਨਾਲ ਮੇਰਾ।
ਚੱਲ ਠੀਕ ਆ, ਆ ਪਿੰਡ ਪਿੰਡ ਵਾਲੀ ਬੈਂਕ ਚ ਹੀ ਆ ਮਾਸੀ।
ਆਹੋ, ਮੇਰਾ ਦੇ ਲੈਣ ਚੱਲਦਾ ਉਹਦੇ ਨਾਲ।
ਚੰਗਾ ਮਾਸੀ,
ਲੋੜ ਹੋਈ ਤਾਂ ਲੈ ਜੀ ਮਾਸੀ।
ਹਾਂ, ਚੰਗਾ, ਜਾ ਤੂੰ ਵਗ ਜਾ ਸਦਿਆ, ਧੁੱਪ ਚੜ ਗਈ।
ਚੰਗਾ ਚੰਗਾ ਮਾਸੀ। ਲੈ, ਉਹ ਤਾਂ ਹਜੇ ਤਿੰਨ ਲੱਖ ਤਾਂ ਪਈ ਐ, ਆ ਹੋਰ ਹੀ ਕੰਮ ਬਣ ਗਿਆ। ਐਫਡੀ ਦਾ ਮੈਨੂੰ ਪਤਾ ਹੀ ਨਹੀਂ ਸੀਗਾ ਵੀ ਮਾਸੀ ਦੋ ਲੱਖ ਦੀ ਐਫਡੀ ਵੀ ਪਈ ਐ। ਉਹ ਜਦੋਂ ਕੰਮ ਬਣਦਾ ਹੈ ਨਾ, ਉਹ ਰੱਬ ਤਾਂ ਦਿੰਦਾ ਜਦੋਂ ਚੇਤਨ ਪਾੜ ਕੇ ਦਿੰਦਾ।
ਲੈ ਕਿਤੇ ਉਹ ਗੁਰਲਾਲ ਸਾਰੇ ਨਾ ਕਢਾ ਲੇ, ਜੇ ਲੱਖ ਕਢਾਵੇ ਤਾਂ ਵੀ ਚੰਗਾ, ਦੋ ਲੱਖ ਨਾ ਕਢਾ ਲੇ। ਐਫਡੀ 'ਚ ਤੇ ਮੇਰੇ ਹੁਣ ਕੀ ਪਤਾ ਕਿੰਨੇ ਕੁ ਹੈ, ਕੀ ਪਤਾ ਹੁਣ ਕਿੰਨੇ ਕੁ ਕਢਾ ਕੇ ਲੈ ਜੂਗਾ। ਐ ਪਤਾ ਹੁੰਦਾ ਮੈਂ ਨਾਲ ਹੀ ਵਗ ਜਾਂਦੀ। ਚੱਲ ਰੱਬ ਤੇ ਭਰੋਸਾ ਹੈ।
ਕੀ ਹੋ ਗਿਆ ਮਾਸੀ, ਕੱਲੀ ਬੋਲੀ ਜਾਂਦੀ ਐ?
ਉਹ ਆਏ ਸੀ, ਮੈਂ ਕਿਹਾ ਚਾਹ ਦਾ ਟਾਈਮ ਹੋਇਆ ਪਿਆ ਸੀ, ਉਹ ਮੁੰਡਾ ਪਤਾ ਨੀ ਕਿੰਨਾ ਕੁ ਟਾਈਮ ਲਾ ਕੇ ਆਊਗਾ।
ਉਹਦਾ ਤਾਂ ਕੀ ਪਤਾ ਹੁਣ ਮਾਸੀ, ਗਏ ਦਾ ਉਹਨੂੰ ਤਾਂ ਟਾਈਮ ਵੀ ਲੱਗ ਸਕਦਾ ਹੈ, ਪੈਸੇ ਵੀ ਕਢਵਾ ਕੇ ਲਿਜਾਊਗਾ, ਗਾਹਾਂ ਦੇ ਕੇ ਵੀ ਆਊਗਾ। ਜੇ ਤੇ ਚਾਹ ਪੀਣੀ, ਚਾਹ ਬਣਾ ਲੈਣੀ ਆ ਮੈਂ।
ਮੈਂ ਕਿਹਾ ਉਹਦੇ ਆਏ ਤੇ ਬਣਾ ਲਾਂਦੇ।
ਲੈ ਮਾਸੀ, ਹੁਣ ਉਹਨੂੰ ਆਪਾਂ ਉਡੀਕੀ ਜਾਵਾਂਗੇ? ਮੇਰਾ ਤਾਂ ਆਪ ਸਿਰ ਦੁਖੀ ਜਾਂਦਾ ਹੈਗਾ, ਥੋੜੀ ਜਿਹੀ ਬਣਾ ਲੈਣੀ ਆ ਘੁੱਟ ਕ।
ਨਾ ਚੱਲ ਉਹਨੂੰ ਡੀਕ ਹੀ ਲੈ ਤੂੰ ਉਹਨੂੰ ਜੇ।
ਨਹੀਂ ਮਾਸੀ, ਮੈਂ ਦੋ ਕੱਪ ਬਣਾ ਲੈਣੀ ਆ, ਜੇ ਉਹਨੇ ਪੀਣੀ ਹੋਈ ਉਹਨੂੰ ਕੱਪ ਬਣਾ ਕੇ ਦੇ ਦੂੰ, ਮੈਂ ਇਹ ਨਹੀਂ ਪਤਾ ਤਾਂ ਢਾਬੇ ਤੇ ਪੀ ਕੇ ਆ ਜੇ।
ਹਾਂ, ਆਹ ਹੁਣ ਤਾਂ ਫਿਰ ਚਲੋ ਉੱਥੇ ਵੀ ਚੱਲਦਾ।
ਮੈਨੂੰ ਤਾਂ ਐਂ ਲੱਗਦਾ ਮਾਸੀ ਜਿਵੇਂ ਟੈਨਸ਼ਨ ਜੀ ਚ ਹੁੰਨੀ ਐ, ਤੂੰ ਕੁਛ ਸੋਚਦੀ ਹੁੰਨੀ ਐ।
ਉਹ ਟੈਨਸ਼ਨ ਦਾ ਪੁੱਤ ਫਿਰ ਤੈਨੂੰ ਪਤਾ ਹੀ ਹੈ, ਜਦੋਂ ਪੈਸਾ ਟਕਾ ਲੱਗਦਾ ਉਹ ਕਿਹੜਾ ਤਾਂ ਹੁੰਦਾ ਹੀ ਆ ਵੱਡੇ ਬੰਦੇ ਨੂੰ ਟੈਨਸ਼ਨ ਤਾਂ।
ਤੇ ਫਿਰ ਤੂੰ ਕਿਉਂ ਟੈਨਸ਼ਨ ਲੈਣੀ ਐ? ਤੂੰ ਨਾਲ ਵਗ ਜਾਂਦੀ ਉਹਦੇ।
ਚੱਲ ਆਏ ਤਾਂ ਮੈਨੂੰ ਉਹ ਤਾਂ ਵਿਸ਼ਵਾਸ ਆ।
ਨਾਲੇ ਐ ਨੀ ਪਤਾ ਹੁਣ ਐਫ ਡੀ ਹੋਈ ਗੱਲ, ਉਹ ਮੈਨੇਜਰ ਕੱਢ ਕੇ ਦੇਵੇ ਨਾ ਕੱਢ ਕੇ ਦੇਵੇ, ਤੂੰ ਤਾਂ ਨਾਲ ਜਾਣਾ ਸੀ।
ਚੱਲ ਕੋਈ ਨੀ, ਕੱਢ ਦੂਗਾ, ਉਹਨੇ ਗੱਲ ਕਰੀ ਆ ਮੇਰੇ ਨਾਲ।
ਗੱਲ ਤਾਂ ਭਾਵੇਂ ਕਰੀਏ ਗੱਲ ਕਰ ਮਾਸੀ, ਕੋਈ ਗੂਠਾ ਸਾਈਨ ਤਾਂ ਹੁੰਦੀ ਹੈ, ਗੂਠਾ ਲਾਉਂਦੀ ਹੋਏਗੀ ਤੂੰ।
ਨਾ ਉਹ ਦੇ ਦਾ ਮੈਨੇਜਰ ਮੈਨੂੰ ਕੋਈ ਇਹਦਾ ਬਾਹ ਕਰਾਉਂਦਾ ਨੀ ਗੁੱਠੇ ਸੈਨ ਮੈਥੋਂ।
ਅੱਛਾ ਮਾਸੀ, ਮੈਂ ਮੈਂ ਤਾਂ ਸੁਣਿਆ ਨੀ ਕਦੇ ਬੈਂਕ ਚੋਂ ਹੀ ਪੈਸੇ ਨਿਕਲ ਜਾਂਦੇ ਆ।
ਹਾਂ, ਉਹ ਤਾਂ ਐ ਦੇ ਤਾਂ ਕਰ ਕੋਈ ਹੁੰਦਾ ਪਿੰਡ ਦਾ ਕਰਾ ਲੈਂਦਾ ਉਹ ਤੋਂ ਐ।
ਐ ਦੂਜੇ ਬੰਦੇ ਤੋਂ ਸਾਈਨ ਕਰਾ ਲੈਣੇ, ਤਾਂ ਤੇਰੇ ਲੋਕ ਹੀ ਕੱਢ ਲੈਣਗੇ ਪੈਸੇ।
ਇਹ ਮੁੰਡੇ ਤੇ ਕਰਾ ਲਏ ਹੋਣਗੇ, ਗੱਲ ਕਰ ਲਈ ਸੀਗੀ ਮੈਂ।
ਗੱਲ ਕਰ ਲਈ ਸੀ ਤੈਂ ਮੈਨੇਜਰ ਨਾਲ?
ਹਾਂ, ਮੈਂ ਕਿਹਾ ਇਸੇ ਤੋਂ ਕਰਵਾ ਲਾ, ਕੋਈ ਨੀ, ਮੇਰਾ ਹੀ ਮੁੰਡਾ ਇਹ।
ਅੱਛਾ, ਤਾਂ ਐ ਕਹਤਾ।
ਹਾਂ, ਮੈਂ ਹੀ ਕਹਤਾ ਸੀ।
ਚੱਲ ਮਾਸੀ, ਉਹ ਤਾਂ ਹੁਣ ਆਏ ਤੋਂ ਪਤਾ ਲੱਗੂਗਾ।
ਹਾਂ
ਚੱਲ ਦੇਖਦੇ ਆ ਫਿਰ ਜਿਵੇਂ ਬਣਦਾ ਹੈ, ਤੇ ਮੈਂ ਲਿਆਉਣੀ ਆ ਚਾਹ ਬਣਾ ਕੇ।
ਹਾਂ, ਤੇ ਚਾਹ ਫਿਰ ਬਣਾ ਲਾ ਫਿਰ ਆਪਣੇ ਜੋਗਰੀ, ਹੋਰ ਕੀ ਹੈ।
ਬਣਾ ਲਾਂਗੇ ਫਿਰ, ਹੁਣ ਕਿੰਨਾ ਕੁ ਚਿਰ ਡਿੱਕੀ ਜਾਵਾਂਗੇ।
ਚਲੋ ਤਾਂ ਪੀ ਕੇ ਆਓ ਫੇਰ।
ਚੰਗਾ, ਤੂੰ ਟੈਨਸ਼ਨ ਲੈਣੀ ਛੱਡ ਦੇ, ਮੈਂ ਤੈਨੂੰ ਦੱਸਾਂ, ਅਸੀਂ ਕੋਈ ਤੇਰੇ ਨਾਲ ਠੱਗੀ ਨਹੀਂ ਮਾਰਦੇ, ਅਸੀਂ ਤੈਨੂੰ ਦੋ ਰੁਪਏ ਬਣਾ ਕੇ ਹੀ ਦੇਵਾਂਗੇ।
ਨਹੀਂ ਨਹੀਂ, ਆਏ ਗੁੱਸਾ ਨਾ ਕਰਿਆ ਕਰੋ ਤੁਸੀਂ ਮੇਰਾ।
ਮੈਨੂੰ ਤਾਂ ਇੰਝ ਹੁੰਦਾ ਵੀ ਖਬਰ ਨੀ ਤੂੰ ਔਖੀ ਜਿਹੀ ਹੋਗੀ ਸਾਡੇ ਆਇਆਂ ਤੋਂ।
ਨਹੀਂ ਨਹੀਂ, ਔਖੀ ਨਹੀਂ ਮੈਂ, ਔਖੀ ਕਾਹਤੋਂ ਮੈਨੂੰ ਬੈਠੀ ਨੂੰ।
ਤਾਂ ਮਾਸੀ ਜੇ ਤੂੰ ਚਾਹੁੰਦੀ ਆ, ਅਸੀਂ ਤਾਂ ਵਗ ਜਾਂਦੇ, ਤੂੰ ਆਪਦੇ ਬੰਦੇ ਰੱਖ ਲੈ, ਚਲਾ ਲਈ ਦਾ ਕੰਮ।
ਲੈ ਪੁੱਤਾ, ਤੁਸੀਂ ਬੈਠੀ ਨੂੰ ਚਾਹ ਦਿੰਦੇ ਹੋ ਬਈ, ਮੈਨੂੰ ਹੁਣ ਕੰਮਾਂ ਦਾ ਕੀ ਪਤਾ ਹੈਗਾ ਬੰਦੇ ਆਇਆਂ ਦਾ।
ਪਤਾ ਤਾਂ ਹੁਣ ਮਾਸੀ ਮੈਨੂੰ ਵੀ ਨੀ, ਮੈਂ ਵੀ ਨੀ ਦੇਖ ਬਾਹਰ ਅੰਦਰ ਤਾਂ ਜਾਂਦੀ, ਮੈਂ ਤਾਂ ਤੇਰੀ ਸੇਵਾ ਹੀ ਕਰਦੀ ਆ।
ਹਾਂ,
ਤੇਰੇ ਕੱਪੜੇ ਧੋ ਦੇਣੇ, ਤੇਰਾ ਘਰ ਬਾਰ ਸਮਾਰਤਾ ਆ, ਕੱਪੜਿਆਂ ਦੀ ਤੈਅ ਕਰਤੀ ਸਾਰਿਆਂ ਦੀ, ਪੇਟੀ ਸਾਫ਼ ਕਰਤੀ ਤੇਰੀ, ਸਾਰੇ ਆ ਮੇਚ ਮੂਚ ਸਾਫ਼ ਕਰਤੇ, ਮੈਂ ਤਾਂ ਸਫਾਈ ਕਰਨ ਤੇ ਲੱਗੀ ਹੋਈ ਆ।
ਹੋਰ ਪੁੱਤ, ਤੂੰ ਤਾਂ ਖੜੀ ਨਹੀਂ ਅੱਧੇ ਨਹੀਂ ਦੇਣੀ ਆਈ ਹੈ।
ਕਿੱਥੇ ਖੜੀ ਆ ਮਾਸੀ, ਮੇਰੀ ਤਾਂ ਗੱਲ ਅੱਜ ਢੂਹੀ ਦੁਖੀ ਜਾਂਦੀ ਐ, ਤੇ ਮੈਂ ਚਾਹ ਲੈਣੀ ਆ ਬਣਾ ਕੇ ਵਧੀਆ ਜੀ।
ਚਾਹ ਬਣਾ ਲਿਆ ਵੇ ਕੰਡੇ ਆਈ।
ਚੰਗਾ।
ਉਹ ਨਾ ਮਾਸੀ ਦੇ ਪੋਤੜੇ ਧੋ ਦੇਣ ਕਿਤੇ।
ਤੂੰ ਕੀ ਕਰੀਏ, ਪੈਸੇ ਤਾਂ ਮੈਨੂੰ ਸਾਹਮਣੇ ਦਿਸੀ ਗਏ। ਗੱਲ ਕਰ ਚਨ ਹੁਣ ਚੈੱਕ ਤੇ ਸਾਈਨ ਨਹੀਂ ਕਰਦੀ ਜਾਂ ਅੰਗੂਠਾ ਨਹੀਂ ਲਾਉਂਦੀ ਮਾਸੀ, ਓਨਾ ਚਿਰ ਪੈਸੇ ਨਹੀਂ ਨਿਕਲਦੇ। ਹਰਪ੍ਰੀਤ ਕਿੱਧਰ ਹੈ?
ਆ ਸੀ ਮੈਂ ਤਾਂ।
ਓਏ ਉਰੇ ਆ, ਮੇਰੀ ਗੱਲ ਸੁਣ।
ਮਾਸੀ ਅੰਦਰ ਪਈ ਐ।
ਅੰਦਰ ਪਈ ਐ ਮਾਸੀ।
ਮਾਸੀ ਤਾਂ ਟੈਨਸ਼ਨ ਜੀ ਚ ਪਈ ਐ।
ਉਹ ਟੈਨਸ਼ਨ ਤਾਂ ਮੈਨੂੰ ਵੀ ਹੋਈ ਪਈ ਐ।
ਕਾਦੀ?
ਉਹ ਦੋ ਲੱਖ ਰੁਪਏ ਦੀ ਐਫ ਡੀ ਦਾ ਜਦੋਂ ਫੋਨ ਤੇ ਗੱਲ ਕਰਾਈ ਮੈਂ, ਮੈਨੇਜਰ ਨੇ ਤੋੜਤੀ।
ਹਾਂ ਹਾਂ, ਕਢਾ ਲੈ ਫਿਰ।
ਠੀਕ ਹੈ, ਉਹ ਨਿਕਲੇ ਨਹੀਂ, ਮੈਨੂੰ ਦਿਸੀ ਦੇ ਜਾਂਦੇ ਸੀ ਵੀ ਦੋ ਲੱਖ ਰੁਪਈਆ। ਉਹ ਗੱਲ ਕਰ, ਜਿੰਨਾ ਚਿਰ ਨਾ ਗੁੱਠਾ ਨਹੀਂ ਲਾਉਂਦੀ ਮਾਸੀ, ਓਨਾ ਚਿਰ ਪੈਸੇ ਨਿਕਲਦੇ ਨਹੀਂ।
ਤੂੰ ਵੀ ਜਮਾ ਬੁੱਧੂ ਹੀ ਆ ਬੰਦਾ। ਉਹ ਜਦੋਂ ਤੈਨੂੰ ਕਹਿਤਾ ਸੀ ਤੂੰ ਮਾਸੀ ਨੂੰ ਚੜਾ ਕੇ ਲੈ ਜੀ, ਤੂੰ ਚੜਾ ਕੇ ਲੈ ਜਾਣਾ ਮੋਟਰਸਾਈਕਲ ਤੇ।
ਉਹ ਤੈਨੂੰ ਗੱਲਾਂ ਦਾ ਪਤਾ ਹੀ ਨਹੀਂਗਾ।
ਹਾਂ,
ਮੈਂ ਸਕੀਮ ਲਾ ਲਈ ਇੱਕ ਸਕੀਮ ਐ ਲਾ ਲਈ, ਦੋ ਲੱਖ ਰੁਪਈਆ ਜਿਹੜਾ ਬੈਂਕ 'ਚ ਹੈ ਐਫ ਡੀ ਵਾਲਾ, ਕਿਸੇ ਵੇਲੇ ਮਾਸੀ ਨੂੰ ਬਗੈਰ ਦੱਸੇ ਤੋਂ ਅੰਗੂਠਾ ਲਵਾ ਲਈ, ਦੋ ਲੱਖ ਤਾਂ ਉਹ ਕਢਾ ਲਾਂਗੇ ਆਪਾਂ, ਠੀਕ ਹੈ?
ਕਿਵੇਂ? ਹਾਂ,
ਹੁਣ ਮੈਂ
ਮੈਂ ਮਰ ਜਾ, ਹੁਣ ਆਪਾਂ ਇਹਨੂੰ ਇਹਨੂੰ ਠੱਗੀਆਂ ਮਾਰਾਂਗੇ, ਜਿਹੜੇ ਬੈਂਕ 'ਚ ਪਏ ਉਹ ਵੀ ਹੁੰਜਾ ਮਾਰ ਜਾਂਗੇ।
ਉਹ ਤਾਂ ਆਪ ਹੀ ਹੁੰਦਾ, ਹੁਣ ਮਾਸੀ ਮਰੋਦੀ ਆਪਣੀ ਕੀ ਸਾਰੇ ਆ। ਮੇਰੀ ਗੱਲ ਸੁਣ, ਹੁਣ ਮਾਸੀ ਨੂੰ ਮੈਂ ਇਹ ਗੱਲ ਕਹੂੰਗਾ ਜਾ ਕੇ।
ਕੀ ਕਹੇਗਾ ਹੁਣ?
ਸੁੱਤੀ ਪਈ ਹੈ ਕਿ ਜਾਗਦੀ ਐ?
ਨਹੀਂ, ਪਈ ਆ ਉਹ ਤਾਂ।
ਮਾਸੀ ਨੂੰ ਮੈਂ ਇਹੀ ਕਹਿਣਾ ਵੀ ਮਾਸੀ, ਉਹ ਤਾਂ ਪੈਸੇ ਤੇਰੇ ਨਿਕਲੇ ਨਹੀਂ ਐਫ ਡੀ ਦਾ, ਨਿਕਲ ਨਿਕਲਦੇ ਨਹੀਂ ਹੈਗੇ, ਲੱਖ ਰੁਪਏ ਕਹੂੰ।
ਅੱਛਾ। ਹਾਂ, ਤੂੰ ਐ ਕਹਿ ਹੁਣ ਉਹਨੂੰ ਵੀ ਲੱਖ ਰੁਪਏ ਦੇਣੇ ਦੇ ਦੇ, ਨਹੀਂ ਬੰਦੇ ਬੱਸ ਚੜਦੇ ਐ।
ਹਾਂ, ਨਹੀਂ ਬੰਦੇ ਜਾਂਦੇ ਤੇ ਉਹਨੂੰ ਆਇਆ ਨਗਦ ਪਿਆ ਤਿੰਨ ਲੱਖ ਦੱਸੀ ਜਾਂਦਾ ਜਿਹੜਾ ਆਪਾਂ ਨੂੰ।
ਆਹੋ, ਤੂੰ ਤਾਂ ਕਮਲਾ ਹੈ, ਉਹਦੀ ਤੂੰ ਜਦੋਂ ਐਫ ਡੀ ਦਾ ਪਤਾ ਲੱਗਾ ਸੀ, ਐਫ ਡੀ ਦਾ ਤਾਂ ਆਪਾਂ ਬਾਅਦ ਚ ਪਤਾ ਕਰ ਲਾਂਗੇ, ਉਹਦੀ ਤਾਂ ਲੱਖ ਰੁਪਏ ਲੈ ਕੇ ਜਾਣਾ ਸੀ, ਮਾਸੀ ਮੈਨੂੰ ਤਾਂ ਨਗਦ ਪੈਸੇ ਦੇ।
ਉਹ ਲੈ
ਉਹ ਤਾਂ ਐਫ ਡੀ ਦੇ ਲਾਲਚ ਚ ਉੱਡ ਗਿਆ ਵੀ ਮੈਂ ਹੀ ਕਢਾ ਲਿਓ, ਐ ਨਹੀਂ ਨਿਕਲਦੇ ਹੁੰਦੇ ਸਾਈਨ ਗੁੱਠੇ ਬਿਨਾਂ।
ਕਾਮਲੀਆਂ ਗੱਲਾਂ ਕਰਦੀਆਂ, ਆਪਾਂ ਤਾਂ ਲੱਖ ਦੀ ਗੱਲ ਕਰਦੇ ਸੀ, ਹੁਣ ਆਪਾਂ ਨੂੰ ਤਿੰਨ ਲੱਖ ਬਣੂਗਾ, ਦੋ ਲੱਖ ਤਾਂ ਆਪਣੇ।
ਆਹੋ,
ਹੁਣ ਆ ਤੂੰ ਕਰਾ ਲਈ ਗੁੱਠਾ, ਸੈਨ ਗੁੱਠਾ, ਦੋ ਲੱਖ ਤੇ ਇਹ ਆਜੂ, ਲੱਖ ਰੁਪਏ ਮੈਂ ਨਗਦ ਲਈ, ਹੁਣ ਤਿੰਨ ਤਿੰਨ ਦਾ ਕੰਮ ਬਣੂ।
ਮੈਨੂੰ ਤਾਂ ਐ ਲੱਗਦਾ ਹੈ ਵੀ ਮੇਰੇ ਸਿਰ ਭਾਰ ਨਾ ਚੜ ਜੇ ਕਿਤੇ, ਪਾਪ ਨਾ ਲੱਗੇ ਮੈਨੂੰ ਬੁੜੀ ਦਾ।
ਪਾਪ ਨਾ ਲੱਗੇ?
ਹਾਂ,
ਉਹ ਲੈ, ਇਹ ਕੀ ਪਾਪ ਹੈ?
ਤੇ ਹੋਰ ਹੁਣ ਇਕੱਠੀ ਐ ਦੋ ਲੱਖ ਰੁਪਏ ਕਢਾਉਣਾ।
ਲੈ ਲੈ ਲੈ, ਉਹ ਇਹ ਕੋਈ ਪੁੰਨ ਪਾਪ ਵਾਲੀਆਂ ਗੱਲ, ਤੂੰ ਇਹ ਚੱਕਰਾਂ 'ਚ ਕਿੱਥੋਂ ਪੈ ਗਈ? ਜੇ ਆਪਾਂ ਇਹ ਪੁੰਨ ਪਾਪ ਵਾਲੀਆਂ ਗੱਲਾਂ 'ਚ ਪੈ ਗਏ, ਫੇਰ ਨਹੀਂ ਆਪਾਂ ਇਹ ਕੰਮ ਕਰ ਸਕਦੇ, ਫੇਰ ਆਪਾਂ ਬਿਜ਼ਨਸ ਨਹੀਂ ਚਲਾ ਸਕਦੇ ਇਹ।
ਬਿਜ਼ਨਸ ਕਿਹੜੇ? ਮੈਂ ਤਾਂ ਮਾਸੀ ਨੂੰ ਐ ਕਿਹਾ ਸੀ ਵੀ ਦੋ ਰੁਪਏ ਜੇ ਬਣਨ ਲੱਗੇ ਮਾਸੀ, ਸਾਡਾ ਤਾਂ ਨਾ ਵਿਹੜਾ ਕੱਚਾ, ਧੂੜ ਉੱਠਦੇ ਮਨ ਮਨ ਰੇਤਾ ਉੱਠਦਾ, ਇਹ ਤਾਂ ਫਰਸ਼ ਲਾਉਣੀ ਐ।
ਉਹ ਨਾਲੇ ਮੇਰੀ ਗੱਲ ਸੁਣ ਲੈ, ਉਹ ਤਾਂ ਬੰਦੇ ਕੋਈ ਹੋਰ ਹੀ ਹੁੰਦੇ ਨੇ ਜਿਹੜੇ ਇਹਨਾਂ ਗੱਲਾਂ ਬਾਰੇ ਸੋਚਦੇ ਨੇ, ਠੱਗ ਨਹੀਂ ਸੋਚਦੇ ਹੁੰਦੇ।
ਹਾਂ, ਉਹ ਕਦੇ ਕਦੇ ਤਾਂ ਆਈ ਜਾਂਦੀ ਹੈ ਮਾੜੀ ਜੀ ਦਿਮਾਗ 'ਚ, ਐ ਤਾਂ ਆਖਰ ਨੂੰ ਆਪਾਂ ਵੀ ਇਨਸਾਨ ਹੀ, ਕਦੇ ਕਦੇ ਆ ਜਾਂਦੀ ਹੈ ਦਿਮਾਗ 'ਚ ਵੀ ਆਪਾਂ ਕਿਤੇ ਗਲਤ ਤਾਂ ਨਹੀਂ ਕਰ ਰਹੇ।
ਠੱਗੀ ਤਾਂ ਫਿਰ ਆਈ ਆਈ ਬਣਦੀ ਹੈ। ਉਹ ਮੇਰੀ ਗੱਲ ਸੁਣ, ਹਾਂ ਤਾਂ ਇਨਸਾਨ ਹੀ, ਪਰ ਤੈਨੂੰ ਪਤਾ ਹੈ ਇਹਨਾਂ ਦੇ ਬਰੋਬਰ ਫੇਰ ਹੀ ਹੋਵਾਂਗੇ ਆਪਾਂ ਨੂੰ ਰੁਪਈਏ ਹੋਣਗੇ, ਰੁਪਈਏ ਬਿਨਾਂ ਕੌਣ ਪੁੱਛਦਾ ਕਿਸੇ ਨੂੰ?
ਹਾਂ,
ਉਹ ਤਾਂ
ਪੈਸੇ ਬਿਨਾਂ ਕਦਰ ਤਾਂ ਅੱਜ ਕੱਲ ਪੈਸੇ ਦੀ ਹੈ, ਪੈਸੇ ਬਿਨਾਂ ਤਾਂ ਕੋਈ ਜਮੀ ਨਹੀਂ ਪੁੱਛਦਾ।
ਹਾਂ, ਗੱਲ ਤਾਂ ਸਾਰੀ ਰੁਪਈਆਂ ਦੀ ਹੈ।
ਹਾਂ, ਨਾਲੇ ਜਦੋਂ ਬਾਈ ਗਿਆ ਬਾਹਰਲੇ ਮੁਲਕ, ਬੇਬੇ ਮੈਨੂੰ ਦੱਸਦੀ ਸੀ ਚਾਰ ਲੱਖ ਰੁਪਇਆ ਲੈਤਾ ਸੀ ਆਪਾਂ ਤੋਂ।
ਆਪਾਂ ਤੋਂ।
ਆਹੋ, ਤਾਂ ਹੀ ਤਾਂ ਆਪਣੇ ਉਹੀ ਗੱਲ, ਆਪਾਂ ਗਰੀਬ ਹੋਏ, ਹੋਰ ਆਪਣੇ ਕੀ ਹੋਇਆ ਸੀ।
ਅੱਛਾ ਅੱਛਾ, ਆਪਣੀ ਬੇਬੇ ਨੇ ਨੂੰ ਉਦੋਂ ਚਾਰ ਲੱਖ ਦਿੱਤਾ ਸੀ ਉਹਨਾਂ ਟਾਈਮਾਂ 'ਚ?
ਆਹੋ, ਹਾਂ ਹਾਂ, ਉਹਨਾਂ ਟਾਈਮਾਂ 'ਚ ਜਦੋਂ ਬਾਈ ਗਿਆ ਹੈਗਾ ਚਾਰ ਲੱਖ ਰੁਪਇਆ ਦਿੱਤਾ ਸੀ ਬੇਬੇ ਕਹਿੰਦੀ।
ਲੈ ਫੇਰ ਤਾਂ ਤੂੰ ਕਮਲੀਆਂ ਗੱਲਾਂ ਕਰਦੀ ਐ, ਫੇਰ ਤਾਂ ਵਿਆਜ ਪੜਵਿਆਜ ਲਾ ਕੇ ਫਿਰ ਤਾਂ ਇਹਨਾਂ ਦੇ ਰੁਪਈਏ ਆਪਣੇ ਮਸਾਂ ਉਤਰਨਗੇ, ਸਾਰੇ ਹੀ ਆਪਾਂ ਲੈ ਗਏ।
ਹਾਂ, ਉਹ ਤਾਂ ਆਪਣੇ ਇਹਨਾਂ ਨੇ ਐ ਮੰਨ ਲਾ ਆਪਾਂ ਠੱਗੀ ਨਹੀਂ ਮਾਰਦੇ ਮਾਸੀ ਨਾਲ, ਮਾਸੀ ਆਪਣਾ ਕਰਜ਼ਾ ਉਤਾਰ ਰਹੀ ਹੈ ਜਿਹੜਾ ਲੈਤਾ ਸੀ।
ਇਹਦਾ ਮਤਲਬ ਠੀਕ ਹੈ, ਠੀਕ ਹੈ, ਉਹ ਲੈਣੇ ਦੇਣੇ ਦੇ ਸੰਬੰਧ ਕਹੇ ਤਾਂ ਹੁੰਦੇ ਆ ਹਨਾ, ਇੱਕ ਹੱਥ ਕਰ ਲੈ ਇੱਕ ਭਰ ਲੈ।
ਆਹੋ, ਜਿਵੇਂ ਕਹਿੰਦੇ ਹੁੰਦੇ ਕਿ ਐਸਾ ਹੱਥ ਕਰ ਲੈ, ਐਸਾ ਭਰ ਲਾ। ਇਹ ਮਾਸੀ ਦਾ ਮੁੰਡਾ ਤਾਂ ਹੁਣ ਕਰ ਗਿਆ, ਚਾਰ ਲੱਖ ਰੁਪਇਆ ਲੈ ਕੇ ਵਗ ਗਿਆ। ਮੋੜੇ ਦਾ ਹੁਣ ਬੇਬੇ ਨੂੰ ਪਤਾ, ਆਪਾਂ ਨੂੰ ਤਾਂ ਪਤਾ ਨਹੀਂ ਮੋੜਿਆ ਨਾ ਮੋੜੇ। ਨਹੀਂ ਮੈਂ ਬੇਬੇ ਨਾਲ ਗੱਲ ਕਰੀ ਹੈ ਬਾਹਲੀ, ਬੇਬੇ ਨੂੰ ਹੁਣ ਕੀ ਪੁੱਛੀਏ ਵਿਚਾਰੀ, ਬੇਬੇ ਇੰਨੀ ਬਿਮਾਰ ਰਹਿੰਦੀ ਸੀ, ਇੰਨੇ ਬੇਬੇ ਗੱਲਾਂ ਬਾਤਾਂ ਚ ਉਹੀ ਗੱਲ, ਮੈਂ ਤਾਂ ਪੁੱਛਣੀ ਭੁੱਲ ਗਈ, ਇੰਨੇ ਨੂੰ ਬੇਬੇ ਮਰ ਗਈ।
ਉਹ ਉਹ ਇੱਕ ਗੱਲ ਤਾਂ ਮੈਨੂੰ ਹੁਣ ਮੇਰੇ ਦਿਮਾਗ 'ਚ ਤੇਰੇ ਕਹੇ ਤੋਂ ਆਉਂਦੀ ਹੈ ਵੀ ਆਪਾਂ ਨੂੰ ਇਹ ਸਕੀਮ ਕਿਵੇਂ ਸੁੱਝੀ ਵੀ ਹੁਣ ਪਤਾ ਲੱਗਦਾ ਵੀ ਇਹਨਾਂ ਨੇ ਤਾਂ ਆਪਣੇ ਸੱਚਮੁੱਚ ਹੀ ਰੁਪਈਏ ਦੇਣੇ ਸੀਗੇ, ਉਹ ਦੇਣੇ ਦਿੰਦੇ ਆ ਆਪਾਂ ਨੂੰ।
ਹਾਂ, ਕਈ ਵਾਰੀ ਤਾਂ ਤੇਰੇ ਕੋਲੇ ਬੇਬੇ ਨੇ ਗੱਲ ਕਰੀ ਸੀ, ਤੇਰਾ ਤਾਂ ਦਿਮਾਗ ਸੁੰਨ ਹੋਗਾ ਜੇ ਤੇਰੇ ਕੋਲੇ ਪੈਸੇ ਖਤਮ ਹੋ ਗਏ।
ਉਹ ਮੈਨੂੰ ਆਏ ਸੀ ਮੈਂ ਬੇਬੇ ਐਵੇਂ ਕਹੀ ਜਾਂਦੇ, ਬੇਬੇ ਕੋਲ ਕਿਹੜੇ ਮਾਂ ਰੁਪਈਏ ਹੋਣਗੇ, ਕਿਹੜੇ ਮਾਸੀ ਨੇ ਇਹਨਾਂ ਤੋਂ ਲਏ ਹੋਣਗੇ, ਮੈਂ ਕਿਹਾ ਐਵੇਂ ਕਰੀ ਜਾਂਦੀ ਆ ਬੇਬੇ।
ਆਹੋ। ਲੈ ਮਾਸੀ ਨਾਲ ਮੈਂ ਗੱਲ ਕਰਕੇ ਦੇਖ ਲੂੰ ਜੇ ਤੂੰ ਕਹੇ ਤਾਂ।
ਉਹ ਮੇਰੀ ਮੇਰੀ ਗੱਲ ਸੁਣ ਲੈ, ਹੁਣ ਗੱਲ ਹੋਈ ਤਾਂ ਜਾਂਦੀ ਹੈ, ਐਡੋ ਕੀ ਗੱਲ।
ਹਾਂ। ਆਹੋ, ਫਿਰ ਤਾਂ ਉਹ ਗੱਲ ਹੋ ਜੂ ਫਿਰ ਆਪਣੀ, ਜੇ ਆਪਾਂ ਗੱਲ ਛੇੜਾਂਗੇ ਵੀ ਉਜੜੀਆਂ ਖੱਡਾਂ 'ਚ ਪਾਣੀ ਪਾਉਣ ਵਾਲੀ ਗੱਲ ਹੋ ਜੂ।
ਹਾਂ ਹਾਂ, ਉਹਨੂੰ ਆਏ ਹੋ ਜੂ ਜੇ ਫੇਰ ਤਾਂ ਕਦੇ ਮੇਰੇ ਰੁਪਈਏ ਲੁੱਟ ਕੇ ਨਾ ਆ ਜਾਣ, ਉਹਦੇ ਤਾਂ ਵਿਸ਼ਵਾਸ ਜਿਹਾ ਵੱਜਿਆ ਰੇ, ਆਈ ਆਈ ਲੁੱਟਾਂਗੇ ਪੈਸੇ ਤਾਂ ਆਪਾਂ।
ਹਾਂ ਹਾਂ, ਚੱਲ ਫਿਰ ਫਿਰ ਐਂ ਕਰ, ਹੁਣ ਲੱਖ ਰੁਪਈਆ ਲੈ ਕੇ ਤੁਰਦਾ ਬਣ, ਕੰਮ ਵਾਲਿਆਂ ਨੂੰ ਵੀ ਮੈਂ ਦੇ ਕੇ ਉਹਨਾਂ ਦੇ ਕੇ ਆ, ਤੇ ਮੈਂ ਮਾਸੀ ਤੋਂ ਨਾ ਗੂਠਾ ਦੇਵਾਂ ਆਪੇ ਲਵਾ ਲੂੰਗੀ, ਤੂੰ ਮੇਰੇ ਤੇ ਛੱਡ ਦੇ।
ਹਾਂ, ਅੰਗੂਠਾ ਲਵਾਉਣਾ ਹੈ, ਤੇ ਹੁਣ ਆਪਣਾ ਕੰਮ ਤਿੰਨ ਲੱਖ ਦਾ ਬਣੂ, ਇਕੱਤੀ ਤਿੰਨ ਲੱਖ।
ਲੈ ਹੁਣ ਠੱਗ ਦੇ ਘਰਾਂ ਦੀ ਠੱਗਣੀ ਮੈਂ ਐਵੇਂ ਬਣ ਜੂ ਫਿਰ।
ਉਹ ਕੁਛ ਨਹੀਂ ਹੁੰਦਾ, ਲੋਕ ਤਾਂ ਕਹੀ ਜਾਂਦੇ ਆ, ਠੱਗ ਕਹਿ ਕੇ ਦੋ ਦਿਨ ਬਹਿ ਜਾਣਗੇ, ਫੇਰ ਕੀ ਹੋ ਜੂ।
ਆਹੋ, ਕਿਸੇ ਦਾ ਦੱਸ ਕੀ ਤੇਲ ਮੱਚਦਾ ਹੋਈ ਗੱਲ।
ਆਪਣਾ ਆਪਣਾ ਕੀ ਕਰ ਦੇਣਗੇ,
ਜੇ ਆਪਾਂ ਨੂੰ ਠੱਗ ਕਹਿ ਦੇਣਗੇ ਨੇ, ਆਪਣਾ ਕੀ ਕਹਿ ਜੂ ਠੱਗ ਕਹੇ ਤੋਂ, ਆਪਾਂ ਕਿਹੜਾ ਕਿਸੇ ਦੇ ਪੈਸੇ ਮੋੜਨੇ।
ਆਪਣਾ ਆਪਣਾ ਕੀ ਕਰ ਦੇਣਗੇ।
ਆਹੋ।
ਨਾਲੇ ਮੇਰੀ ਗੱਲ ਸੁਣ, ਮਾਸੀ ਨੂੰ ਕਿਹੜਾ ਮੁੜਕਾ ਆਇਆ, ਉਹਦਾ ਮੁੰਡਾ ਹੀ ਭੇਜਦਾ ਬਾਹਰਲੇ ਮੁਲਕ 'ਚ।
ਹਾਂ। ਆਹੋ, ਜੇ ਮੁੰਡਾ ਭੇਜਦਾ ਆਪਣਾ ਵਿੱਚ ਹਿੱਸਾ ਮੁੰਡੇ ਦਾ।
ਹਾਂ, ਨਾਲੇ ਇਹਦਾ ਅੰਦਰ ਪਏ, ਮੈਨੂੰ ਤਾਂ ਲੱਗਦਾ ਉਹੀ ਸਿਉਂਕ ਲੱਗ ਜਾਂਦੀ ਨੋਟਾਂ ਨੂੰ। ਇਹਦਾ ਮਾੜੀ ਜਿਹੀ ਮੈਂ ਹਵਾ ਲਵਾਈ ਅੱਜ। ਮੈਂ ਤਾਂ ਮੇਰੀ ਗੱਲ ਸੁਣ ਲੈ, ਮੈਂ ਤਾਂ ਹੁਣ ਲੈ
ਤੇਰਾ ਵੀ ਸਰੇ ਤੇ ਕਦੇ ਤਾਂ ਤੂੰ ਉਦਾਸ ਹੋ ਜਾਣਾ ਜਮਾ, ਕਦੇ ਤੂੰ ਹੱਸਣ ਲੱਗ ਜਾਣਾ।
ਜਦੋਂ ਮੇਰੇ ਕੋਲ ਪੈਸੇ ਨਹੀਂ ਹੁੰਦੇ ਉਦੋਂ ਮੈਂ ਉਦਾਸ ਹੋ ਜਾਣਾ, ਹੁਣ ਤਾਂ ਮੈਨੂੰ ਤੇਰਾ ਭਲਾ ਠੀਕ ਹੋ ਜਾਂਦਾ।
ਮੈਂ ਜਿੱਤੇ ਕੇ ਜਾਉਣ ਤੂੰ ਤਾਂ ਮੇਰੀ ਵੀ ਹਾਸੀ ਕਢਾਈ ਜਾਂਦਾ। ਮਾਸੀ ਐ ਆਖੂਗੀ ਪਤਾ ਨੀ ਕਾਹਦਾ ਚਾਅ ਚੜਿਆ ਪਿਆ, ਮਾਸੀ ਕੋਲ ਤਾਂ ਭੋਲਾ ਜਿਹਾ ਬਣ ਕੇ ਵਗ ਜਾ।
ਲੈ ਚਾਹ ਕਾਹਦਾ ਚੜਨਾ, ਹੋਟਲ ਦੀ ਚਾਹ ਚੜਿਆ, ਮਾਸੀ ਨੂੰ ਹੋਰ ਕਾਹਦਾ ਚਾਹ ਚੜਿਆ।
ਆਹ ਮਾਸੀ ਆਖੂਗੀ ਇੱਕ ਤਾਂ ਬੰਦੇ ਤੁਰੇ ਜਾਂਦੇ ਤੇ ਤੁਸੀਂ ਦੰਦ ਕੱਢੀ ਜਾਂਦੇ ਹੋ।
ਬਸ ਠੀਕ ਹੈ, ਹੁਣ ਤੂੰ ਤਾਂ ਚਾਹ ਪਾਣੀ ਬਣਾ ਤੇ ਮੈਂ ਕਰਦਾ ਤੇਰਾ।
ਢਿੱਲਾ ਜਿਹਾ ਮੂੰਹ ਕਰਕੇ ਜਾ ਬੁੱਲ ਜੇ ਸਿੱਟ ਕੇ।
ਉਹ ਹੁਣ ਨੀ ਮੈਂ ਟਰੰਕੀ ਚੋਂ ਲੱਖ ਰੁਪਏ ਨਹੀਂ ਛੱਡਦਾ ਹੁਣ ਲਿਜਾਏ ਬਿਨਾਂ।
ਉਹ ਤਾਂ ਦੇਖਾਂਗੇ ਜਦੋਂ ਕਢਵਾ ਲੇਗਾ। ਦਿਮਾਗ ਤਾਂ ਏਡਾ ਹੈ ਨਹੀਂ, ਦਿਮਾਗ ਤਾਂ ਉਹ ਗੱਲ ਰਿਆਂ ਤਾਂ ਸਾਰੀਆਂ ਮੈਂ ਦਿੰਦੀ ਰਹਿ ਜਾਣੀ ਆ, ਮਗਰੋਂ ਆਪ ਪ੍ਰਧਾਨ ਬਣ ਕੇ ਖੜ ਜਾਂਦਾ। ਚਲ ਮੈਂ ਤਾਂ ਚਾਹ ਕਰਾਂ ਘੁੱਟ।
ਅੱਜ ਪਤਾ ਨੀ ਬਲਾ ਖੁਸ਼ ਹੋ ਰਹੇ ਨੇ, ਪਤਾ ਨੀ ਕਿਵੇਂ ਹੱਸੀ ਜਾਂਦੇ ਆ, ਕੰਮ ਚੱਲ ਪਿਆ ਢਾਬੇ ਦਾ ਤਾਂ ਖੁਸ਼ ਹੋ ਰਹੇ ਨੇਗੇ। ਆ ਆਉਂਦਾ।
ਮਾਸੀ ਉਹ ਸੜਾਂ ਦਾ ਸੀਗੀ, ਉਹ ਆਪਣਾ ਕੰਮ ਹੀ ਵਧੀਆ ਚੱਲਦਾ ਢਾਬੇ ਦਾ।
ਹਾਂ ਹਾਂ।
ਉਹ ਗੱਲ ਕਰਨਾ, ਗੱਲ ਤਾਂ ਹੁਣ ਥੋੜੀ ਜਿਹੀ ਅੜੀ ਖੜੀ ਹੈਗੀ।
ਅੱਛਾ, ਕਿਵੇਂ?
ਉਹ ਤਾਂ ਬੈਂਕ ਵਾਲਿਆਂ ਨੇ ਉਹ ਤਾਂ ਜਿਹੜੀ ਤੇਰੀ ਐਫ ਡੀ ਸੀਗੀ ਦੋ ਲੱਖ ਦੀ, ਲੱਖ ਰੁਪਇਆ ਕਢਾਉਣਾ ਸੀ, ਉਹ ਤਾਂ ਮੈਨੂੰ ਉਹਨਾਂ ਨੇ ਕੱਢ ਕੇ ਨਹੀਂ ਦਿੱਤਾ।
ਹਾਂ,
ਕਹਿੰਦੇ ਭਈ ਪੈਸੇ ਐਂ ਤਾਂ ਨਿਕਲਦੇ ਨਹੀਂਗੇ।
ਕੀ ਆ ਰੇ?
ਹਾਂ, ਕਹਿੰਦੇ ਵੀ ਉਹ ਤੂੰ ਤਾਂ ਹੁਣ ਫੋਨ ਤੇ ਹੀ ਗੱਲ ਕਰੀ ਸੀ ਵੀ ਐ ਸਾਈਨ ਅੰਗੂਠਾ ਵੀ ਚਾਹੀਦਾ, ਤੂੰ ਅੰਗੂਠੇ ਲਾਉਂਦੀ ਹੋਏਗੀ ਮਾਸੀ, ਤੇ ਉਹ ਤਾਂ ਹੁਣ ਕਰਦੇ ਨਹੀਂ ਹੈ ਕਿ ਤੂੰ ਅੰਗੂਠਾ ਲਾ ਦੇਂਗੀ।
ਹਾਂ, ਕੱਢ ਦਿਓ ਭਾਈ ਇਹਨਾਂ ਨੂੰ। ਹਾਂ, ਗੁੱਠਾ ਫੇਰ ਲਾਉਣੇ ਪਊਗਾ ਜੇ ਫਿਰ ਕੱਢਣੇ ਪੈਣਗੇ।
ਮਾਸੀ ਮੇਰੀ ਗੱਲ ਸੁਣ ਲੈ, ਤੂੰ ਅੰਗੂਠਾ ਤਾਂ ਲਾ ਦੇਂਗੀ, ਉਹ ਬੈਂਕ ਵਾਲੇ ਪੈਸੇ ਕਾਹਨੂੰ ਕਢਾਉਣੇ ਨੇ, ਹੋਰ ਪਰੇ ਉਹਨਾਂ ਨੂੰ ਤਾਂ ਉੱਥੇ ਬੈਂਕ 'ਚ ਪਏ ਰਹਿਣ ਦੇ, ਆ ਟੈਂਕੀ ਵਾਲੇ ਆ ਪਰੇ ਆਪਾਂ ਸਾਂਭ ਦਿੰਨੇ ਆ।
ਹਾਂ, ਅੱਛਾ, ਉਹ ਤੂੰ ਖੜ ਜਾ, ਤਾਂ ਹੱਲ ਜਾਣਾ ਪੈਸਿਆਂ ਦੇ ਕੇ।
ਮਾਸੀ ਪੈਸੇ ਨੂੰ ਮੇਰੀ ਗੱਲ ਸੁਣ ਲੈ, ਕੋਈ ਚੋਰ ਚਾਰ ਨਾ ਲੱਗ ਜਾਣਾ, ਪਰੇ ਆ ਤਾਂ ਨਿਬੜਨਾ, ਪਰੇ ਬੈਂਕ ਵਾਲੇ ਤਾਂ ਹੋ ਜੇ ਆਪੇ ਉਹ ਆਪਣੇ ਪੈਸਿਆਂ ਦੀ ਰਾਖੀ ਕਰਦੇ ਆ, ਇਹਨਾਂ ਦਾ ਥੋੜਾ ਜਿਹਾ ਕੰਮ ਨਿ-
ਹਾਂ ਹਾਂ, ਤੂੰ ਜਾ ਬਾਹਰ ਮੈਂ ਤੈਨੂੰ ਦੇ ਦੂੰਗੀ, ਜਾਂ ਫੜਾ ਜਾ ਮੈਂ ਨਾ ਇਹ 'ਚ ਪਾ ਦੂੰਗੀ ਮੈਂ।
ਲੱਖ ਰੁਪਇਆ ਪੂਰਾ ਲੱਖ ਰੁਪਇਆ ਚਾਹੀਦਾ।
ਚੰਗਾ।
ਲੈ ਮੈਂ ਜੱਪ ਜੁੱਪ ਖੋਲ ਕੇ ਦੇ, ਲੱਖ ਰੁਪਇਆ ਪਾ ਜਾਂਗੀ ਤੂੰ ਚ?
ਆਹੋ।
ਤੈਨੂੰ ਗਿਣਨੇ ਆਉਣੇ ਮਾਸੀ।
ਗਿਣੇ ਤਾਂ ਗਿਣ ਗਿਣ ਕੇ ਰੱਖੇ ਆ ਮੇਰੇ।
ਮੈਂ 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 ਆਪ ਹੀ ਪਾ ਲੂੰ ਗਿਣ ਕੇ।
ਉਹ ਗਿਣ ਕੇ ਰੱਖੇ ਆ ਮੈਂ ਲੱਖ ਲੱਖ।
ਮਾਸੀ ਮੈਨੂੰ ਫੜਾ ਦੇ, ਮੈਂ ਆਪੇ ਗਿਣ ਲੂੰਗਾ।
ਉਹ ਮੇਰੇ ਗਿਣ ਗਿਣ ਕੇ ਰੱਖੇ ਹੋਏ ਹੈਗੇ ਪੈਸੇ, ਮੈਂ ਆਪੇ ਪਾ ਦੂੰਗੀ। ਤੂੰ ਤਾਂ ਪੈਸੇ ਦੇ ਕੇ ਹੱਲ ਜਾ ਨਾ।
ਮਾਸੀ ਤੈਨੂੰ ਕਿੱਥੇ ਬੁੜੀ ਹੋਈ ਹੈ, ਤੈਨੂੰ ਹੁਣ ਕਿੱਥੇ ਗਿਣਤੀ ਆਉਂਦੀ ਹੈਗੀ?
ਤੂੰ ਜਾ ਵਗ ਜਾ ਤੇ ਮੈਂ ਤੇਰੇ ਘਰ ਆ ਕੇ ਪਾ ਪਾ ਕੇ ਫੜਾ ਦੀ ਮੈਂ ਤੈਨੂੰ।
ਕੋਈ ਨੀ, ਮੈਂ ਕਿਹੜਾ ਵੱਧ ਤਾਂ ਨਹੀਂ ਲਿਆਂਦਾ ਮਾਸੀ।
ਉਹ ਨਹੀਂ, ਤੂੰ ਉੱਥੇ ਬਹਿ ਜਾ ਪੁੱਤ, ਪੈਸੇ ਕਿਸੇ ਨੂੰ ਦਿਖਾਉਂਦੇ ਨਹੀਂ ਹੁੰਦੇ, ਮਾੜੇ ਹੁੰਦੇ ਆ।
ਚੱਲ ਚੰਗਾ, ਚੱਲ ਤੇਰੀ ਮੇਰੀ ਗੱਲ ਸੁਣ ਲੈ ਮਾਸੀ, ਪੂਰਾ ਲੱਖ ਰੁਪਇਆ ਪਾਈ, ਲੱਖ ਤੋਂ ਘੱਟ ਨਹੀਂ ਸਰਦਾ ਹੈਗਾ।
ਹਾਂ, ਨਹੀਂ, ਲੱਖ ਹੀ ਦੇ ਦੂੰਗੀ ਤੈਨੂੰ, ਤੂੰ ਜਾ ਕਰਾ ਉੱਥੇ ਬਹਿ ਜਾ।
ਹਾਂ ਚੱਲ ਚੰਗਾ ਮਾਸੀ, ਮਾਸੀ ਛੇਤੀ ਕਰ, ਮੈਂ ਚਾਹ ਪੀਣਾ।
ਆਉਣੀ ਆ ਮੈਂ ਪਾ ਪਾ ਦੂੰਗੀ, ਜਾ ਤੂੰ।
ਕੀ ਰੌਲਾ ਜਿਹਾ ਪਾਈ ਜਾਂਦੇ ਹੋ? ਮਾਸੀ ਨਾਲ ਕੀ ਹੋ ਗਿਆ? ਕੀ ਕਹਿੰਦੀ ਆ ਮਾਸੀ?
ਉਹ ਰੌਲਾ ਤਾਂ ਕੀ ਪਾਉਣਾ ਹੈ?
ਹਾਂ
ਮੈਂ ਤਾਂ ਐ ਸੀਗਾ, ਮੈਂ ਕਿਹਾ ਚੱਲ ਮੈਂ ਟੈਂਕੀ ਜੇ ਮੈਨੂੰ ਦਿਖਾਉਂਦੀ ਨੀ ਗੀ ਮਾਸੀ, ਪਹਿਲਾਂ ਤਾਂ ਮੈਂ ਆਪ ਹੀ ਪੈਸੇ ਚੱਕ ਲੈਂਦਾ ਹੁੰਦਾ ਸੀਗਾ।
ਹਾਂ,
ਉਹ ਮੈਂ ਕਿਹਾ ਚੱਲ ਲੱਖ ਪਾਉਂਦੇ ਪਾਉਂਦੇ ਡੇਢ ਦੋ ਲੱਖ ਪਾ ਲਾਂਗੇ ਬੈਗ 'ਚ। ਕਹਿੰਦੀ ਨਾ ਨਾ, ਉਹਦਾ ਹੱਥ ਹੀ ਲਾਉਂਦੀ ਮਾਸੀ ਤਾਂ।
ਹੱਲਿਆ ਪਿਆ ਤੂੰ ਵੀ, ਜਿਹਦੇ ਲੱਖ ਦਿੰਦੀ ਆ, ਲੱਖ ਲੈ ਲਾ।
ਕਹਿੰਦੀ ਹੁਣ ਉਹ ਮੰਨ ਤਾਂ ਗਈ, ਕਹਿੰਦੀ ਲੱਖ ਰੁਪਈਆ ਤਾਂ ਭਾਈ ਤੂੰ ਲੈ ਜਾ।
ਸ਼ੱਕ ਹੋ ਜੂ ਐ ਸ਼ੱਕ ਉਹਨੂੰ।
ਕਹਿੰਦੀ ਕਿ ਬਾਹਲੀ ਖੁਸ਼ ਹੋਏ ਬੈਠੇ ਸੀ।
ਹੂੰ,
ਉਹ ਮੈਂ ਕਿਹਾ ਤਾਂ ਖੁਸ਼ ਹੋਏ ਸੀ ਮੈਂ ਤੇ ਹਰਪ੍ਰੀਤ ਤਾਂ ਵੀ ਆਪਣਾ ਕੰਮ ਵਧੀਆ ਚੱਲਦਾ ਢਾਬੇ ਦਾ, ਹੋਰ ਅਸੀਂ ਕਾਹਤੋਂ ਖੁਸ਼ ਹੋਏ ਸੀ?
ਮੈਂ ਤੈਨੂੰ ਕਿਹਾ ਸੀ ਨਾ, ਮੈਂ ਸ਼ੱਕ ਹੋ ਜੂ ਬੁੜੀ ਨੂੰ, ਸ਼ੱਕ ਨਾ ਪਾ ਲਈ।
ਹਾਂ
ਮੈਂ ਤੈਨੂੰ ਦੱਸਾਂ, ਜੇ ਸ਼ੱਕ ਪੈ ਗਿਆ ਨਾ, ਸਾਰੇ ਵਿੱਚ ਹੀ ਜਾਣਗੇ, ਵਿੱਚੇ ਖੇਡਣੇ ਖੇਡ ਜਾਣਗੇ।
ਨਾ ਮਾਸੀ, ਮਾਸੀ ਤਾਂ ਮੈਨੂੰ ਐਂ ਕਹਿੰਦੀ ਸੀ ਨਾਲੇ, ਕਹਿੰਦੀ ਮੈਂ ਭਾਈ ਕਰ ਹੀ ਦਿੰਨੀ ਆ, ਉਹ ਸਾਈਨ ਗੁੱਠਾ ਜਾਂ ਗੁੱਠਾ ਲਾ ਦਿੰਨੀ ਆ, ਤੂੰ ਜਾ ਕੇ ਕਢਾ ਲੈ।
ਹਾਂ,
ਉਹ ਮੈਂ ਕਿਹਾ ਕਾਹਨੂੰ, ਉਹਦਾ ਪੈਸੇ ਰਹਿਣ ਦੇ, ਉਹ ਤਾਂ ਆਪੇ ਨਾ ਬੈਂਕ ਵਾਲੇ ਦੀ ਰਾਖੀ ਕਰਦੇ ਆ, ਉਹ ਇੰਨਾ ਦਾ ਆਪਾਂ ਨੂੰ ਚੋਰ ਨਾ ਲੱਗੇ, ਆਹ ਸਾਂਭਦੀ ਆ ਮੈਂ ਪਹਿਲਾਂ ਆਹ ਪੈਸੇ।
ਨਾ ਨਾ, ਇਹਨਾਂ ਨੂੰ ਕਿਹੜਾ ਸਾਂਭ, ਮੈਂ ਤੈਨੂੰ ਦੱਸਾਂ, ਉਹ ਮੇਰੇ ਤੇ ਛੱਡ ਦੇ, ਉਹ ਤਾਂ ਮੈਂ ਆਪੇ ਸਾਈਨ ਕਰਾ ਗੁੱਠਾ ਲਵਾ ਲੂੰਗੀ ਮਾਸੀ ਦਾ। ਉਹ ਤਾਂ ਮੇਰੇ ਕੋਲੇ ਹੈਗਾ ਤਰੀਕਾ, ਮੇਰੇ ਕੋਲੇ ਹੈਗਾ।
ਹਾਂ ਉਹ ਤਾਂ ਬਸ ਤਰੀਕੇ ਨਾਲ ਤੂੰ ਗੁੱਠਾ ਲਵਾ ਦੀ, ਨਾਲੇ ਤਾਂ ਆਪਣੇ ਕੋਲ ਦੋ ਲੱਖ ਰੁਪਈਆ ਉਹ ਆ ਜਾਊਗਾ ਤੇ ਲੱਖ ਰੁਪਈਆ ਤਾਂ ਹੁਣ ਮੈਂ ਲਈ ਚੱਲਿਆ।
ਹਾਂ
ਤੈਨੂੰ ਪਤਾ ਹੈ, ਦੋ ਤਾਂ ਮੈਂ ਪਹਿਲਾਂ ਜਮਾ ਕਰਾਤਾ, ਦੋ ਇਹ ਬੈਂਕ ਵਾਲਾ, ਚਾਰ ਲੱਖ ਨਾਲ ਜਿਹੜਾ ਪੰਜ ਪੰਜ ਲੱਖ ਆਪਣੇ ਆਪਣੇ ਇਹ ਪੰਜ ਲੱਖ ਹੀ ਇਹਦੇ
ਹਾਂ, ਤੇ ਲੱਖ ਆ ਹੋ ਗਿਆ ਤੇ ਫਿਰ ਚਾਰ ਲੱਖ ਆਪਾਂ ਦਿੱਤਾ ਸੀਗਾ ਤੇ ਲੱਖ ਰੁਪਏ ਦਾ ਵਿਆਜ ਦਾ ਬਣ ਗਿਆ।
ਨਾ, ਜਿਹੜਾ ਦੋ ਲੱਖ ਉਹ ਟੈਂਕੀ 'ਚ ਹੋਰ ਪਿਆ, ਉਹ ਕਿਹੜਾ ਬਾਹਰ ਉਹ ਵੀ ਲਈ ਜਾਵਾਂਗੇ।
ਉਹ ਤਾਂ ਹੌਲੀ ਹੌਲੀ ਕਢਾਵਾਂਗੇ, ਇੱਕੇ ਲਖਤ ਨਹੀਂ ਕਢਾਉਂਦੇ ਹੁਣ। ਮੈਂ ਤੈਨੂੰ ਦੱਸਾਂ, ਮਾੜਾ ਜਿਹਾ ਹੁਣ ਸਬਰ ਕਰ ਦੋ ਚਾਰ ਦਿਨ।
ਆ ਮਾਰੇ ਮੇਰੀ ਗੱਲ ਸੁਣ ਲੈ ਤੂੰ, ਹੌਲੀ ਹੌਲੀ, ਤੂੰ ਤਾਂ ਕਹੀ ਜਾਨੀ ਹੌਲੀ ਹੌਲੀ, ਜੇ ਮੇਰੀ ਮਾਸੀ ਦਾ ਪੁੱਤ ਆ ਗਿਆ, ਮਾਸੀ ਦਾ ਮੁੰਡਾ ਆ ਗਿਆ, ਫੇਰ ਕੀ ਕਰਾਂਗੇ?
ਹਾਂ, ਉਹ ਮਾਸੀ ਦਾ ਮੁੰਡਾ ਗਏ ਜਾ ਚੜਿਆ ਖੜੇ,
ਵਿੱਚ ਹੀ ਰਹਿ ਉਹ ਐਂ ਨਹੀਂ ਪਤਾ ਹੁੰਦਾਗਾ, ਜਦੋਂ ਕੋਈ ਚੰ- ਜਦੋਂ ਚੰਗਾ ਕੰਮ ਕਰਨਾ ਹੋਵੇ ਨਾ ਕੋਈ, ਉਦੋਂ ਨਹੀਂ ਬਾਹਲਾ ਡੀਕੀਦਾ ਹੁੰਦਾ, ਉਹ ਤਾਂ ਕਰ ਹੀ ਦੇਵੇ ਉਦੋਂ ਤਾਂ।
ਐ ਨਹੀਂ ਆਉਂਦੇ ਹੁੰਦੇ ਹੁੰਦੇ ਬਾਹਰਲੇ। ਨਾਲੇ ਮੈਂ ਤੈਨੂੰ ਦੱਸਾਂ, ਬਾਹਲਾ ਜਿਵੇਂ ਕਹਿੰਦੇ ਹੁੰਦੇ ਕਿ ਜੇ ਤੱਤਾ ਲੱਕੇ ਤਾਂ ਜੀਭ ਹੀ ਮੱਚਦੀ ਏ, ਜੇ ਜ਼ਿਆਦੇ ਕਹਾ ਕਰੇ ਤਾਂ ਪਤਾ ਵੀ ਲੱਗ ਜੂ ਬੁੜੀ ਨੂੰ।
ਤੂੰ ਤਾਂ ਮੇਰੀ ਗੱਲ ਸੁਣ, ਕਹਿਣੀ ਹੈ ਕਿ ਜੀ ਮੱਚ ਜਾਂਦਾ, ਤੇ ਜੇ ਤੂੰ ਐਂ ਕਰੀ ਜੀ ਮੱਚਦੀ ਹੈ, ਫਿਰ ਤਾਂ ਮੈਂ ਕਾਹਲੀ ਨਾ ਕਰਦਾ।
ਹਾਂ, ਫੇਰ
ਅੱਜ ਨੂੰ ਤਾਂ ਹੁਣ ਦੇਖ ਲੈ ਚਾਰ ਪੰਜ ਲੱਖ ਰੁਪਏ ਜਮਾ ਹੀ ਨਾ ਕਰਾਂਦਾ।
ਮੈਂ ਤੈਨੂੰ ਮਾੜੀ ਮੋਟੀ ਮੇਰੀ ਗੱਲ ਤਾਂ ਸੁਣ ਲੈ, ਕੱਲਾ ਆਪਦੇ ਦਿਮਾਗ ਚ ਲਾਈ ਜਾਂਦੇ। ਤੇਰਾਂ ਲੱਖ ਰੁਪਇਆ ਲੈ ਗਿਆ, ਆਹ ਦੋ ਲੱਖ ਇਹਨੂੰ ਰਹਿਣ ਦੇ ਕੋਲੇ, ਇਹਦੀਆਂ ਅੱਖਾਂ ਠੰਡੀਆਂ ਰਹਿਣ ਦੇ, ਉੱਥੋਂ ਆ ਦੋ ਲੱਖ ਕਢਾ ਲਾਂਗੇ।
ਮੇਰੀ ਗੱਲ ਸੁਣ ਲੈ, ਉਹ ਠੰਡੀਆਂ ਰਹਿਣ ਦੇ ਦੀਆਂ ਅੱਖਾਂ, ਇਹਦੀਆਂ ਮਾਸੀ ਦੀਆਂ ਅੱਖਾਂ ਤਾਂ ਉਹਦੇ ਦੀਆਂ ਠੰਡੀਆਂ ਨੇ, ਹੁਣ ਆਪਣੀਆਂ ਅੱਖਾਂ ਆਪਣੀਆਂ ਅੱਖਾਂ ਵੀ ਠੰਡੀਆਂ ਹੋ ਜਾਣ ਦੇ।
ਹਾਂ, ਤੈਨੂੰ ਨਹੀਂ ਪਤਾ। ਜਦੋਂ ਤੂੰ ਦੰਦ ਜੇ ਨਾ ਕੱਢ, ਮੈਂ ਤੈਨੂੰ ਦੱਸਾਂ, ਮੈਂ ਤੈਨੂੰ ਗੱਲ ਦੱਸਦੀ ਆ। ਜਦੋਂ ਤੂੰ ਗਿਆ ਨਾ, ਮਾਸੀ ਬਲਾਈ ਟੈਨਸ਼ਨ ਲਈ ਪਈ ਸੀ। ਜੇ ਦੋ ਲੱਖ ਰੁਪਏ ਲੈ ਗਿਆ ਨਾ ਤੂੰ, ਜੇ ਬੁੜੀ ਨੂੰ ਦੌਰਾ ਦੂਰਾ ਪੈ ਗਿਆ, ਡਿੱਗ ਪਈ ਇੱਥੇ, ਉਹੀ ਗੱਲ ਆਪਣੇ ਘਰ ਪੈ ਜੂਗੀ।
ਗੜ ਤੇ
ਹਾਂ, ਉਹ ਪੈਸੇ ਨਾ ਫੜੇ ਤੂੰ, ਦੋ ਲੱਖ ਰੁਪਏ ਉਹਦੇ ਕੋਲੇ ਰਹਿਣ ਦੇ, ਉਹ ਹੌਲੀ ਹੌਲੀ ਲੈ ਲਾਂਗੇ। ਕੇਰਾ ਦੋ ਲੱਖ ਰੁਪਏ ਉੱਥੋਂ ਆਣਾ ਕਢਾ ਲਾਂਗੇ। ਮਾੜੀ ਮੋਟੀ ਕੋਈ ਬਣਾਓ ਸਿਆਣਪ ਵੀ ਵਰਤਦੀ ਹੁੰਦੀ ਹੈ।
ਉਹ ਚੱਲ ਛੱਡ ਪਰੇ, ਦੂਰ ਦੀਆਂ ਗੱਲਾਂ ਕਰੀ ਜਾਂਦੇ ਤੂੰ ਤਾਂ।
ਹਾਂ ਲੈ
ਉਹ ਲੱਖ ਰੁਪਈਆ ਤਾਂ ਹੁਣ ਲੈ ਭਾਈ ਦੇਖੀ ਮੰਡੀ ਦੇ ਗਿਣ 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 ਤਾਂ ਰੱਖੇ ਉਹਦੇ ਵਿੱਚ ਦੇ ਉਹਨੇ ਉਹ ਭਾਈ ਅੱਡੋ ਅੱਡ ਉਹ ਜਿਹੜੇ
ਲਾ, ਹੂੰ ਕਿਵੇਂ ਥਈਆਂ ਬਣਾਈ ਬੈਠੀ ਹੈ। ਮੇਰੇ ਤਾਂ ਐਂ ਜੀ ਕਰਦਾ ਹੈ ਵੀ ਇਹ ਖਿੱਚ ਲੈ ਗਿਆ ਹੱਥ ਚੋਂ ਪੈਸੇ।
ਜੇ ਸਾਰੀ ਜੇ ਸਾਰੀ ਪਾ ਦੇ ਤੈਨੇ ਸਾਰੀ ਪਾ ਦੇ।
ਤੂੰ ਪਾ ਦੇ, ਤੂੰ ਜਿਹੜੇ ਦਿੰਦੀ ਉਹ ਲੈ ਕੇ ਤੁਰਦਾ ਬਣ।
ਤੂੰ ਐ ਤਾਂ ਕਹਿੰਦਾ ਸਾਰੀ
ਚਾਹ ਪੀਤਣੀ ਹੈ, ਚਾਹ ਮੈਂ ਬੁੜੀ ਨੂੰ ਪਿਆ ਦੂੰਗੀ।
ਨਾ, ਮੈਂ ਤਾਂ ਕਹਿੰਦਾ ਮਾਰਾਂ ਮੈਂ ਜਾ ਕੇ ਚਮੋਟਾ ਵਿੱਚ ਰੱਖਣੇ ਤਾਂ ਸਾਰੇ ਲੈ
ਤੇ ਝੁੱਟ ਮਾਰਿਆ, ਮਾਰ ਕੇ ਦੇਖ ਲੈ ਝੁੱਟ, ਫਿਰ ਉਹ ਵੀ ਨਹੀਂ ਦੇਣੇ ਜਿਹੜੇ ਦਿੰਦੀ ਐ।
ਆਏ ਕੀ ਕਰ ਦੂ ਇਹ ਆਪਣਾ ਮਾਸੀ। ਚੱਲ ਮੈਂ ਦੇਖਦਾ ਤੂੰ ਚੱਲ ਚੱਲ।
ਤੂੰ ਬਾਹਰ ਦੰਦ ਜੇ ਨਾ ਕੱਢਿਆ ਕਰ, ਮੈਂ ਤੈਨੂੰ ਦੱਸਾਂ, ਮਾੜਾ ਸੀਰੀਅਸ ਹੋ ਕੇ ਰਿਹਾ ਕਰ।
ਆ ਸੀਰੀਅਸ ਹੋ ਗਿਆ ਅਗਰ ਆਪੇ ਸੀਰੀਅਸ ਹੁਣ ਮਾਸੀ ਨੂੰ ਆਪਾਂ ਆਪੇ ਮਾਸੀ
ਕੱਲਾ ਹੱਸੀ ਐ ਮੈਂ। ਹੂੰ ਮੈਂ ਤਾਂ ਸੀਰੀਅਸ ਹੋ ਗਈ ਐ ਹੋਈ ਪਈ ਆਂ, ਮੇਰੇ ਤਾਂ ਉਦੋਂ ਦਾ ਦਿਮਾਗ ਹੋਰ ਹੋਇਆ ਪਿਆ।
ਕਿ
ਜਦੋਂ ਮਾਸੀ ਸੋਚੀ ਜਾਂਦੀ ਸੀ, ਮਾਸੀ ਕਹਿੰਦੀ ਕੁੜੇ ਕਿਤੇ ਮੇਰੇ ਪੈਸੇ ਕਿਤੇ ਸਾਰੇ ਵੀ ਉਹੀ ਨਾ ਕਢਾ ਲਾਣੇ। ਮਾਸੀ ਬੁਲਾਈ ਕੁਣੂ ਕੁਣੂ ਕਰੀ ਜਾਂਦੀ ਸੀ ਪਈ।
ਐਂ ਕਰਦੀ ਆ ਉਹ, ਇਹਨਾਂ ਨੂੰ ਕਿੱਥੋਂ ਪਤਾ ਲੱਗੀ ਇਹਦਾ?
ਹਾਂ,
ਕੋਈ ਦੱਸਦਾ ਤਾਂ ਨਹੀਂ ਕਦੇ।
ਦਾਦਾ ਕੌਣ ਜਾਂਦੀ ਤਾਂ ਇਹ ਕਿਧਰੇ ਨਹੀਂ। ਵੱਡਾ ਬੰਦਾ ਫਿਰ ਵੀ ਸੋਚ ਜਾਂਦਾ ਹੈ ਵੀ ਇੰਨਾ ਪੈਸਾ ਲਾ ਤਾਂ ਕੀ ਪਤਾ ਦੋ ਰੁਪਏ ਬਣਨਗੇ ਜਾਂ ਨਾ, ਕਿਤੇ ਉਹ ਵੀ ਨਾ ਜਾਣ।
ਉਹ ਯਾਰ ਛੱਡ ਪਰੇ ਤੂੰ ਇਹਨਾਂ ਗੱਲਾਂ ਨੂੰ, ਕਰ ਤੂੰ ਚਾਹ, ਮੈਂ ਜਾ ਕੇ ਫੜਦਾ ਮੈਂ।
ਜਾ ਜਾ, ਤੈਨੂੰ ਤਾਂ ਠੱਗੀਆਂ ਮਾਰਨ ਤੋਂ ਬਿਨਾਂ ਹੋਰ ਕੋਈ ਕੰਮ ਨਹੀਂ। ਤਾਂ ਐਡਾ ਠੱਗ ਬਣ ਗਿਆ ਜਿੱਡਾ ਕਹਦੇ। ਇਹ ਤਾਂ ਇਹ ਕਹਿੰਦੇ ਬੁੜੀ ਨੂੰ ਸਾਰੀ ਨੂੰ ਲੁੱਟ ਕੇ ਲੈ ਜਾ ਇੱਕ ਦਿਨ ਚ ਹੀ। ਐ ਨੀ ਬੁੜੀ ਲਟਾ ਖਾਂਦੀ, ਹੌਲੀ ਹੌਲੀ ਲੁੱਟਾਂਗੇ ਬੁੜੀ ਨੂੰ, ਪਿਆਰ ਨਾਲ ਠੱਗੀ ਮਾਰਾਂਗੇ।
ਮੈਂ ਤਾਂ ਭੈਣੇ ਮਸਾਂ ਜੋੜੇ ਸੀਗੇ, ਮੈਂ ਤਾਂ ਪੁੱਤ ਨੇ ਭੇਜੇ ਸੀ ਬਾਹਰੋਂ। ਆਹ ਆਉਂਦਾ ਮੁੰਡਾ, ਕਿਵੇਂ ਐ?
ਹਾਂ ਮਾਸੀ।
ਇਹ ਤੂੰ ਟਾਕੀ ਦੇ ਆ ਡਿੱਗਦਾ ਹੈਗਾ, ਤੈਨੂੰ ਪੈਸੇ ਪਾਏ ਪਏ ਇੱਧਰ ਬੈਗ 'ਚ ਪਾ ਰੱਖਿਆ।
ਮਾਸੀ ਬੈਗ ਕੱਜ ਬੈਗ ਚ ਪਾਇਆ? ਉਹ ਇਹ ਚ ਵੀ ਓਨੀ, ਇਹ ਚ ਵੀ ਓਨੀ ਹੈ।
ਉਹ ਨਾ ਡਿੱਗਿਆ ਕਰ ਤੂੰ ਪੈਸਿਆਂ ਤੇ, ਹੱਲ ਨਾ ਜਾ ਪੈਸਿਆਂ ਨੂੰ ਦੇਖ ਕੇ, ਤੂੰ ਨਾ ਦਿਮਾਗ ਹਿਲਾ ਲਈ ਪੈਸਿਆਂ ਨੂੰ ਦੇਖ ਕੇ, ਹੱਲ ਦਿਮਾਗ ਹੱਲ ਜਾਂਦਾ ਬੰਦੇ ਦਾ।
ਮਾਸੀ ਤੂੰ ਐਂ ਗੱਲਾਂ ਕਰਦੀ ਐ, ਮੈਂ ਕਦੇ ਕਦੇ ਪੈਸੇ ਕਦੇ ਦੇਖੇ ਨਹੀਂ ਹੁੰਦੇ।
ਉਹ ਪੁੱਤ ਮੇਰਾ ਜੋ ਖੋਆ ਖਾਈ ਜੀ ਕਹਿੰਦਾ ਭੈੜਾ ਲਾ ਲਾ ਦਿਮਾਗ।
ਤੇਰੇ ਕੋਲੇ ਬਾਹਲੇ ਪੈਸੇ ਆ, ਹੈਂ? ਆ ਗਈ ਵੱਡੀ ਪੈਸਿਆਂ ਵਾਲੀ ਮਾਸੀ ਤੂੰ।
ਲੈ ਪੁੱਤ, ਫਿਰ ਤੂੰ ਐਂ ਗੁੱਸਾ ਹੋਆ ਕਰਨ ਲੱਗ ਜਾਣਾ ਤੂੰ।
ਹਾਂ ਗੁੱਸਾ ਮੈਂ ਕਰਾਂ? ਉਹ ਮੇਰੇ ਕੋਲ ਤਾਂ ਬਥੇਰੇ ਪੈਸੇ ਸੀਗੇ, ਪੈਸਿਆਂ ਦੀ ਮੇਰੇ ਕੋਲ ਕੋਈ ਘਾਟ ਨਹੀਂ। ਮੈਂ ਚੱਲ ਤੈਨੂੰ ਹਾਂ ਗੁੱਸਾ ਕਿਉਂ ਨਾ ਮੰਨਿਆ ਕਰ ਮਾਸੀ।
ਤੂੰ ਗੁੱਸਾ ਨਾ ਮੰਨਿਆ ਕਰ ਤੂੰ, ਐ ਨਾ ਗੁੱਸੇ ਹੋਇਆ ਕਰ। ਆ ਲੈ ਫੜ, ਲੈ ਜਾ, ਪਾਏ ਪਏ ਆ ਬੈਗ ਚ, ਹੋਰ ਲੈ ਜਾ।
ਹਾਂ ਚੱਲ ਮੈਨੂੰ ਐਸੀ ਵੀ ਚੱਲ ਮਾਸੀ ਦੇ ਚਾਰ ਰੁਪਏ ਵੱਧ ਜਾਣਗੇ, ਮੈਂ ਤਾਂ ਤੇਰੇ ਨਾਲ ਸਾਂਝਾ ਕੰਮ ਕਰ ਲਿਆ। ਮੈਂ ਨਹੀਂ ਕਿਸੇ ਨਾਲ ਕਰਦਾ ਕਰਦਾ, ਮੈਂ ਤਾਂ ਕਿਸੇ ਰਿਸ਼ਤੇਦਾਰ ਨਾਲ ਵੀ ਨਹੀਂ ਕਰਿਆ ਪਹਿਲਾਂ, ਤੇਰੇ ਵੀਹ ਨੇ ਕਿਹਾ ਸੀ ਮੈਨੂੰ।
ਨਹੀਂ ਕੋਈ ਨੀ, ਗੁੱਸਾ ਨਾ, ਚੱਲ ਕੋਈ ਨੀ, ਗੁੱਸਾ ਨਾ ਮੰਨਿਆ ਕਰ ਤੂੰ, ਫੇਰ ਵੀ ਹੁੰਦਾ ਹੀ ਆ ਬੰਦੇ ਜੇ ਬੰਦੇ ਦੇ ਕੋਲ ਪੈਸਾ ਜਾਂਦਾ ਖੇਰਾ ਦਾ ਬੰਦੇ ਦਾ ਮਨ ਥੋੜਾ ਹੁੰਦਾ ਹੀ ਆ।
ਹਾਂ ਮਾਸੀ ਮੇਰੀ ਗੱਲ ਸੁਣ ਲੈ, ਤੇਰੇ ਕੋਲ ਪੈਸਾ ਜਾਂਦਾ ਆ, ਇਹ ਪੈਸਾ ਮੇਰੀ ਤੈਨੂੰ ਪਤਾ ਦੁੱਗਣਾ ਤਿੱਗਣਾ ਹੋ ਜਾਊਗਾ, ਇਹ ਕਰੋੜਪਤੀ ਬਣ ਜਾਏ, ਕਰੋੜਪਤੀ ਪੰਜ।
ਹਾਂ, ਕੇਰਾ ਦਾ ਕੋਲ ਲੱਗਦੇ ਆ।
ਹਾਂ ਕੋਲੋਂ ਲੱਗਦਾ। ਮੇਰੀ ਗੱਲ ਸੁਣ, ਕੋਈ ਕੰਮ ਕਰ ਲਈਏ ਫਿਰ ਕੇਰਾਂ ਤਾਂ ਕੋਲੋਂ ਲਾਉਣੇ ਹੀ ਪੈਂਦੇ ਨੇ।
ਐ ਕੀ ਗੱਲ ਹੈ? ਐ ਕਿ ਪੈਸੇ ਤੇਰੇ ਟਰੰਕੀ 'ਚ ਪਏ ਕਿਤੇ ਵਧ ਜਾਂਦੇ?
ਕਿਹੜਾ ਤਾਂ ਫਿਰ ਬੰ- ਬੰਦਾ ਸੋਚਦਾ ਹੀ ਹੈ ਕਿਹੜਾ ਵੀ ਲੱਗੀ ਜਾਂਦੇ ਆ।
ਹਾਂ ਨਾ ਲੱਗੀ ਨਾ ਮੈਂ ਲਾਉਣਾ, ਮੈਂ ਕਿਤੇ ਗਲਤ ਸਾ ਲਾਉਣਾ? ਮੇਰੇ ਤੇ ਯਕੀਨ ਨਹੀਂ ਹੈਗਾ ਤੈਨੂੰ ਮਾਸੀ?
ਨਾ ਤਾਂ ਤੇਰੇ ਤਾਂ ਮੈਨੂੰ ਵਿਸ਼ਵਾਸ ਹੀ ਹੈ।
ਹਾਂ, ਮੈਂ ਕੋਈ ਰਿਸ਼ਤੇਦਾਰ ਹਾਂ? ਤੇਰਾ ਪੋਤਾ, ਤੇਰਾ ਭਾਣਜਾ ਕੋਈ, ਮੈਂ ਕਿਤੇ ਕੋਈ ਐਂ ਠੱਗ ਚੋਰਾਂ ਕਿਤੇ?
ਆਹੋ, ਆ ਤਾਂ ਕੀ ਕਰਨੀ ਠੱਗੀ ਚੋਰੀ ਦਾ।
ਹਾਂ, ਫੇਰ ਫੇਰ ਮੇਰੀ ਗੱਲ ਸੁਣ, ਕਰੋੜਪਤੀ ਹੋ ਜਾਈਂ ਕਰੋੜਪਤੀ, ਆਪਣਾ ਅੱਧੋ ਅੱਧ ਹੈ। ਜੇ ਤੇਰੇ ਪੈਸੇ ਤੇ ਹੈ ਤੇ ਭੱਜ ਨੱਠ ਤਾਂ ਸਾਰੀ ਮੈਂ ਹੀ ਕਰਦਾ, ਕਿੰਨਾ ਕੰਮ ਕਰਦਾ ਮੈਂ, ਅੱਧੋ ਅੱਧ ਤੈਨੂੰ ਅੱਧ ਮਿਲ ਜੂ ਬੈਠੀ ਭਾਈ, ਤੈਨੂੰ ਕੀ ਗੱਲ ਹੈ?
ਚੱਲ ਤੂੰ ਕੋਈ ਨੀ, ਮੈਨੂੰ ਆਉਂਦੇ ਹਾਂ ਗੋਲੀ
ਹਾਂ, ਪੰਜ ਸੱਤ ਪੰਜ ਸੱਤ ਲੱਖ ਰੁਪਈਆ ਲੈ, ਕਰੋੜਪਤੀ ਬਣ ਜਾਏਗੀ ਤੂੰ।
ਗੋਲੀ ਗੋਲੀ ਲਿਆਈ ਲੈ, ਮੈਂ ਟੀਕਾ ਲਵਾ ਦੀ।
ਤੇਰੇ ਟੀਕਾ ਕਾਹਦਾ ਲਵਾ ਦੇ?
ਆਏ ਜਿਵੇਂ ਮੇਰਾ ਦਿਲ ਜਿਹਾ ਖਰਾਬ ਹੋ ਜਾਂਦਾ।
ਅੱਛਾ, ਤੇਰਾ ਬਲੱਡ ਜਾਂ ਘਟਦਾ, ਕੋਈ ਨਹੀਂ, ਉਹ ਤਾਂ ਮਾਸੀ ਉਹ ਤਾਂ ਥੋੜੇ ਦਿਨ ਹੀ ਹੈ, ਬਲੱਡ ਤਾਂ ਤੇਰਾ ਜਮਾ ਠੀਕ ਰਹਿਣ ਲੱਗ ਜੂਗਾ।
ਹਾਂ, ਪੈਸਿਆਂ ਦੇਖ ਕੇ ਹੀ ਹੋ ਜਾਂਦਾ।
ਜੇ ਤੂੰ ਕਰੋੜਪਤੀ ਬਣ ਗਈ, ਤੇਰਾ ਆਪੀ ਦਾ ਅਕਾਊਂਟ 'ਚ ਪੈਸੇ ਵਧੀ ਜਾਣਗੇ, ਤੇਰਾ ਬਲੱਡ ਠੀਕ ਹੋ ਜੂਗਾ, ਟੀਕੇ ਟੂਕੇ ਲਵਾਉਣ ਦੀ ਲੋੜ ਨਹੀਂ।
ਚੱਲ ਤੂੰ ਕਿਹੜਾ ਤੇ ਮੇਰੇ ਲਵਾ ਟੀਕਾ ਫਿਰ।
ਅੱਜ ਦਾ ਚੱਲ ਫਿਰ ਲਵਾ ਦੇਣਾ, ਅੱਜ ਤਾਂ ਸਰ ਤੇਰੇ ਨਾਲ ਬਾਬਾ ਹੋਈ ਹੈ, ਕੋਈ ਨਹੀਂ।
ਹੋਰ ਬਾਬਾ ਪੈਸੇ ਬਾਗੇ, ਪੈਸੇ ਬਾਬਾ ਬਾਗੇ।
ਹੋਰ ਤਾਂ ਪੈਸੇ ਫਿਰ ਤੇਰੇ ਬਾਲੇ ਬਾਲੇ ਘਟ ਗਏ ਨਾ, ਦੇਖ ਲੱਖ ਰੁਪਈਆ ਹੈਗਾ ਗਿਣ ਲਾ।
ਹੋਰ ਹਾਂ, ਗਿੰਨਾ ਉੱਥੇ ਗਿਣ ਲਈ ਜਾ ਕੇ।
ਹਾਂ, ਚੱਲ ਐਂ ਕਿਹੜਾ ਤੂੰ ਕਿਹੜਾ ਗਿਣ ਗਿਣ, ਤੂੰ ਤਾਂ ਮੇਰੀ ਗੱਲ ਸੁਣ, ਵਿਹਲੀ ਸੀਗੀ ਤੂੰ, ਬੈਠੀ ਗਿਣ ਗਿਣ ਧਰੀ ਜਾਂਦੀ ਸੀ, ਗਿਣ ਗਿਣ ਨਾ ਲੱਖ ਲੱਖ ਦੇ ਕੇ ਬਣਾ ਰੱਖੇ।
ਨਾ ਮੇਰਾ ਹੋਰ ਕੀ ਕੰਮ ਸੀ, ਮੈਂ ਇਹਨਾਂ ਨੂੰ ਤੜਕੇ ਹੱਥ ਨੇ ਦੇਖਦੀ ਸੀ ਰੋਜ਼, ਦੇਖ ਦੇਖ ਜਿਉਂਦੀ ਆ।
ਹੋ ਹੋ ਤਾਂ ਤੈਨੂੰ ਕੋਈ ਕੰਮ ਨਹੀਂ।
ਹਾਂ, ਪੈਸੇ ਦੇਖ ਲੈਂਦੀ ਸੀ, ਧਰ ਜਾਂਦੀ ਸੀ, ਦੇਖ ਲੈਂਦੀ, ਧਰ ਜਾਂਦੀ ਸੀ, ਮੱਥੇ ਨਾਲ ਲਾ ਲਾ।
ਫੇਰ ਫੇਰ ਨਾਲੇ ਤੈਨੂੰ ਇਹ ਤਾਂ ਮਾਸੀ ਕੁਦਰਤੀ ਮੈਂ ਆ ਗਿਆ, ਨਹੀਂ ਤੈਨੂੰ ਨਹੀਂ ਤੈਨੂੰ ਠੱਗ ਕਿਤੇ ਠੱਗ ਚੋਰੀ ਨਾ ਤੇਰੇ ਠੱਗ ਤੇਰੇ ਠੱਗੀ ਵਾਨੇ ਚੋਰੀ ਕਰਦੇ, ਨਾਲੇ ਤੈਨੂੰ
ਹਾਂ, ਹੋਰ ਮੈਂ ਨਾ ਇਹ ਸੋਚ ਸੀ। ਹਾਂ, ਨਾ ਮੈਨੂੰ ਊਂਘ ਨਹੀਂ ਆਉਂਦੀ ਸੀ।
ਤੈਨੂੰ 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 ਉਂਗ ਤਾਂ ਹੁਣ ਤੈਨੂੰ ਤਾਂ ਉਂਗ ਹੁਣ ਤੈਨੂੰ ਪੂਰੀ ਆਇਆ।
ਚੱਲ ਹੁਣ ਤੂੰ ਆ ਗਿਆ, ਮੈਨੂੰ ਊਂਘ ਆਉਣ ਲੱਗ ਗਈ ਨਾ ਤਾਂ। ਹਾਂ,
ਚੰਗਾ ਮਾਸੀ, ਠੀਕ ਹੈ, ਠੀਕ ਆ, ਮੈਂ ਡਾਕਟਰ ਨੂੰ ਭੇਜ ਨੂੰ ਜਾਂਦਾ ਇਹਦਾ ਟੀਕੇ ਤੇਰੇ ਦੋ ਲਵਾ ਦੇ।
ਚੰਗਾ ਪੁੱਤ, ਇੱਕ ਵਾਰ ਟੀਕਾ ਜ਼ਰੂਰ ਲਵਾ ਦੇ ਮੇਰੇ। ਹੋਰ ਬਲੱਡ ਘਟਿਆ ਪਿਆ ਮੇਰਾ।
ਕੰਮ ਬਣ ਗਿਆ, ਕਾਰ ਚ ਡਿੱਗੀ ਪੈਸੇ।
ਜਮਾ ਹੱਲ ਗਿਆ ਹੱਲ, ਤੇਰਾ ਤਾਂ ਦਿਮਾਗ ਹੱਲ ਗਿਆ ਲੱਗਦਾ। ਮੈਨੂੰ ਲੱਗਦਾ ਪਾਗਲਖਾਨੇ ਛੱਡਣਾ ਪਊਗਾ, ਪਾਗਲ ਚ ਤੈਨੂੰ ਦਵਾਈ ਦਵਾਉਣੀ ਪਊਗੀ ਜੇ ਆਹੀ ਹਾਲ ਰਿਹਾ ਤੇਰਾ।
ਪਾਗਲ ਕਰ ਲੱਗਦਾ ਮਾਸੀ ਛੱਡਣੀ ਜਿਹੜੀ ਜਿਹੜੇ ਲੁੱਟ ਲੈ ਜਾਓ, ਸਾਰੇ ਪੈਸੇ ਲੁੱਟ ਲਏ, ਦੋ ਲੱਖ ਰਹਿ ਗਏ, ਦੋ ਰਹਿ ਗਏ ਟਰੰਕੀ ਚ।
ਤੋਰੇ ਗਿਆ ਆ ਜਿਹੜਾ ਆ ਕਰ ਲਈ ਇੰਤਜ਼ਾਮ।
ਇਹ ਕੀ ਹੈ?
ਇਹ ਤਾਂ ਮੈਂ ਉਹਦੇ ਲਈ ਪੈਨਸ਼ਨ ਦੇ ਫਾਰਮ ਲਈਆਂ।
ਅੱਛਾ, ਪੈਨਸ਼ਨ ਬਣਾਏਗੀ? ਉਹ ਪੈਨਸ਼ਨ ਨੂੰ ਕੀ ਹੈ ਬਣਾਉਣ ਨੂੰ, ਇਹਦੇ ਕੋਲ ਥੋੜੇ ਪੈਸੇ ਨੇ ਮਾਸੀ ਕੋਲ ਕੰਮ ਲਈਏ।
ਕਮਲਾ ਜਿਹਾ ਕਿਉਂ ਹੋਇਆ ਫਿਰਦਾ, ਜਮਾ ਹਿੱਲਿਆ ਫਿਰਦਾ।
ਹੋਰ
ਉਹ ਜਿਹੜਾ ਦੋ ਲੱਖ ਕਢਾਉਣਾ ਐਫ ਡੀ ਵਾਲਾ, ਉਹ ਕਿਵੇਂ ਨਿਕਲੂ?
ਅੱਛਾ ਅੱਛਾ, ਉਹ ਤੈਨੂੰ ਮੰਨ ਗਿਆ ਤੇਰੀਆਂ ਸਕੀਮਾਂ, ਤੂੰ ਮੰਨ ਗਿਆ ਮੈਂ ਤੇਰੀ।
ਆ ਚੈੱਕ ਫੜਾ ਚੋਂ। ਤੈਨੂੰ ਆਇਆ ਕਦਮ ਵੱਡਾ ਮੈਂ ਹੀ ਸਕੀਮਾਂ ਵਾਲਾ। ਮੈਨੂੰ ਤਾਂ ਲੱਗਦਾ ਪੈਸੇ ਸਾਰੇ ਮੇਰੇ ਕੋਲ ਹੀ ਰਹਿਣਗੇ। ਜੇ ਤੂੰ ਪੈਸੇ ਲਿਜਾ ਲਿਜਾ, ਤੂੰ ਦਿਮਾਗ ਹੱਲ ਜੂ ਤੇਰਾ।
ਇੱਥੇ ਲਵਾਈ ਉਹ ਗੂਟਾ, ਇੱਥੇ ਲਵਾਈ।
ਹਾਂ, ਮੈਨੂੰ ਸਭ ਪਤਾ ਹੈ, ਮੈਨੂੰ ਇਹਦੇ ਥੱਲੇ ਲਾ ਲਾਣ ਦੇ, ਮੈਂ ਕਹਿ ਦੂੰ।
ਉਹ ਮੇਰੀ ਗੱਲ ਤਾਂ ਸੁਣ ਲੈ, ਇੱਥੇ ਲਵਾ ਕੇ ਇੱਕ ਮਗਰਲੇ ਪਾਸੇ ਦੋ ਲਾ ਦੋ ਲਵਾ ਲਈ, ਐ ਦੋ ਲਾਈ, ਫੇਰ ਚੱਕ ਨਿਕਲਦਾ।
ਹਾਂ, ਮਗਰਲੇ ਪਾਸੇ ਦੋ, ਮੂਹਰੇ ਇੱਕ। ਅੱਛਾ ਲੈ, ਮੈਂ ਤਾਂ ਇੱਕ ਲਵਾ ਕੇ ਹਟ ਜਾਂਦੀ ਆ, ਤੂੰ ਨਾ ਦੱਸ।
ਹਾਂ ਲੈ ਮੰਨ ਜੂ, ਮੰਨ ਜੂਗੀ ਪੈਨਸ਼ਨ?
ਲੈ ਮੈਂ ਮਨਾ ਲੂੰ ਉਹਨੂੰ ਵੀ ਮਾਸੀ ਮੈਨੂੰ ਤਾਂ ਜਾ ਗਮਾਂਡਣ ਕਹਿੰਦੀ।
ਪੈਸੇ ਦਾ ਪੈਸੇ ਦਾ ਦੇਖ, ਦਰਸ਼ਨ ਕਰ ਲੈ ਪੈਸੇ।
ਹਾਏ ਮੈਂ ਮਰ ਜਾ, ਮੇਰਾ ਤਾਂ ਇੰਜ ਕਰਦਾ ਮੈਂ ਤਾਂ ਰਾਣੀ ਹਾਰ ਕਰਾ ਲਾਂ ਪੈਸਿਆਂ ਦਾ।
ਤੇਰੇ ਤਾਂ ਐਵੇਂ ਗੁੱਟੀਆਂ ਕੱਢ ਲੈ ਵਿੱਚ, ਐ ਗੁੱਟੀਆਂ ਕਿੱਥੇ।
ਹਾਂ, ਮੈਂ ਤੈਨੂੰ ਦੱਸਾਂ, ਦੋ ਲੱਖ ਕਢਵਾ ਤਾਂ ਦੇਉ ਮੈਂ ਬੁੜੀ ਦਾ, ਲੱਖ ਰੁਪਇਆ ਮੈਂ ਰੱਖੂੰਗੀ।
ਉਹ ਲੈ, ਇਹ ਤਾਂ ਸਾਰੀ ਤੇਰੇ। ਮੈਂ ਤਾਂ ਬਸ ਐਂ ਕਰਨਾ
ਸਾਰੇ ਸੂਰੇ ਨਹੀਂ, ਮੈਂ ਤੈਨੂੰ ਦੱਸਾਂ, ਮੈਂ ਤਾਂ ਰਾਣੀ ਹਾਰ ਬਣਵਾਉਣਾ, ਮੈਂ ਤਾਂ ਰਾਣੀ ਹਾਰ ਬਣਵਾਉਂਗੀ।
ਤੂੰ ਬਣਵਾਉਂਦੇ ਹੀ ਰਾਣੀ ਹਾਰ, ਮੈਂ ਛੇਤੀ ਜਾਣ ਤੇ ਬੈਂਕ 'ਚ ਜਮਾ ਕਰਾ।
ਜਾ ਜਾ, ਹੁਣ ਤਾਂ ਮੇਰਾ ਵੀ ਸੁਪਨਾ ਪੂਰਾ ਹੋਊਗਾ, ਹੁਣ ਤਾਂ ਮੈਂ ਰਾਣੀ ਹਾਰ ਬਣਵਾਉਂਗੀ। ਆ ਦੋ ਲੱਖ ਤੇ ਕੇਰਾਂ ਸਾਈਨ ਕਰਵਾ ਲਾਂ, ਇਹ ਤਾਂ ਵਾਧੂ ਜਮਾ ਕਰਤੇ ਨੇ, ਇਹਨੇ ਤਾਂ ਮੈਨੂੰ ਪੰਜ ਰੁਪਏ ਨਹੀਂ ਦੇਣੇ, ਤਾਂ ਬਾਹਲਾ ਭੁੱਖਾ ਮਾੜੀ ਨੀਤ ਵਾਲਾ। ਮੈਂ ਤਾਂ ਹੁਣ ਮਾਸੀ ਤੋਂ ਲਵਾਵਾਂ ਅੰਗੂਠਾ ਤੇ ਲੱਖ ਰੁਪਇਆ ਰੱਖਾਂ।
Wakhri Soch channel ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜੋ ਹੁਣੇ-ਹੁਣੇ ਤੁਸੀਂ ਸਾਡੀ ਵੀਡੀਓ ਦੇਖੀ ਹੈ, ਤੁਹਾਨੂੰ ਪਤਾ ਲੱਗ ਹੀ ਗਿਆ ਹੋਵੇਗਾ ਕੀ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਕਮੈਂਟ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। Wakhri Soch channel ਤੇ ਜਿਨ੍ਹਾਂ ਵੀਰਾਂ ਤੇ ਭੈਣਾਂ ਨੇ ਸਾਨੂੰ ਸੋਹਣੇ ਸੋਹਣੇ ਕਮੈਂਟ ਕੀਤੇ, ਅਸੀਂ ਨਾਮ ਬੋਲਣ ਜਾ ਰਹੇ ਹਾਂ। ਬਲਵਿੰਦਰ ਸਿੰਘ ਚਾਨਾ, ਵੀਰਪਾਲ ਕੌਰ ਚਾਨਾ, ਰਾਮਗੜੀਆ ਰਤੀਆ ਹਰਿਆਣਾ, ਡਾਕਟਰ ਰਣਜੀਤ ਸਿੰਘ ਖੰਗੂੜਾ, ਲਤਾਲਾ ਲੁਧਿਆਣਾ, Calgary Canada, Rekha Sharma, Dhruvika Sharma, Nait Sharma, Bhagwan Das Ludhiana, Amar Singh Patiala, Jaswinder Singh, Kamla Rani ਪੇਂਡੂ ਲੋਕ, professor Habib Chaudhary London U K, Harvinder Kaur Rama Mandi Jalandhar, Darshan Singh Gharsana Mandi Rajasthan, Gurdeep Singh Dion Namso Deepa, Kamlesh Pathela Shri Muktsar Sahib ji, Sheru Balwant Singh Shergill, Paramjit Kaur Shergill, Jagtar Singh Shergill, Sidhwan Bet Jagraon, Happy Joshi, Inderjit Singh Canadian, ਪਿੰਡ ਥਰਾਜ ਜ਼ਿਲ੍ਹਾ ਮੋਗਾ, ਕੁਲਦੀਪ ਜੋਸ਼ੀ, ਦਲਵਾਰਾ ਸਿੰਘ ਸਲਾਰ, ਰਵਿੰਦਰ ਕੌਰ ਘੜਸਾਣਾ ਮੰਡੀ, ਬਲਜਿੰਦਰ ਸਿੰਘ, ਬਲਵਿੰਦਰ ਕੌਰ ਹੁੰਜਨ, ਨਵਨੀਤ ਕੌਰ, ਵਿਜੇ ਲక్ష్ਮੀ ਕਾਲਕਾ, ਨਛੱਤਰ ਟੇਲਰ, ਗੁਰਪ੍ਰੀਤ ਕੌਰ ਖਾਜੂਵਾਲਾ, ਕੁਲਦੀਪ ਕੌਰ ਹਰੀਕੇ, ਐਸ਼ਾ ਭੁੱਲਰ, ਮੈਸ਼ਾ ਭੁੱਲਰ, ਜੁਗਰਾਜ ਭੁੱਲਰ, ਰਾਣਾ ਲਹਿਰੀ, ਸਿਮਰਨਪ੍ਰੀਤ ਕੌਰ ਫੱਲੇਵਾਲ, ਮਨਜੀਤ ਕਾਹਲਵਾਂ, ਗੁਣਵੀਰ ਬਠਿੰਡਾ, ਬਲਦੇਵ ਸਿੰਘ, ਜਸਜੀਤ ਸ਼ਰਮਾ ਸੇਖਾ ਬਰਨਾਲਾ, ਦਲਜੀਤ ਕੌਰ U S A, Hardev Singh Joshan, Manjeet Kaur Ghanauri Kalan, ਜਿਨ੍ਹਾਂ ਵੀਰਾਂ ਤੇ ਭੈਣਾਂ ਨੇ ਸਾਨੂੰ ਸੋਹਣੇ ਸੋਹਣੇ ਕਮੈਂਟ ਕੀਤੇ ਐ, ਕਮੈਂਟ ਕਰਨ ਲਈ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਵੀਰਾਂ ਤੇ ਭੈਣਾਂ ਦੇ ਨਾਮ ਬੋਲਣ ਮਨੀਓ ਰਹਿ ਗਏ, ਅਸੀਂ ਦੂਸਰੀ ਵੀਡੀਓ ਦੇ ਵਿੱਚ ਜ਼ਰੂਰ ਬੋਲਾਂਗੇ। ਸਾਨੂੰ ਕਮੈਂਟ ਕਰਨ ਲਈ, ਸਾਨੂੰ ਸੁਝਾਅ ਦੇਣ ਲਈ, ਸਾਡੀ ਸਪੋਰਟ ਕਰਨ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।